ਇਸ ਯੰਤਰ ਨੂੰ ਤਾਂ ਤੁਸੀਂ ਬਖੂਬੀ ਪਛਾਣਦੇ ਹੋਵੋਗੇ। ਕੱਲ ਤੋਂ ਸੋਸ਼ਲ ਮੀਡੀਆ ਤੇ ਇਹਦੀਆਂ ਤਸਵੀਰਾਂ ਬਹੁਤ ਜ਼ਿਆਦਾ ਵਾਇਰਲ ਹੋ ਰਹੀਆਂ ਨੇ। ਹੜ੍ਹਾਂ 'ਚ ਫਸੇ ਪੰਜਾਬ ਦੇ ਲੋਕਾਂ ਨੂੰ ਇਸ ਯੰਤਰ ਦੇ ਵੱਲੋਂ ਰੈਸਕਿਊ ਕੀਤਾ ਜਾ ਰਿਹਾ ਹੈ। ਆਖਰਕਾਰ ਇਹ ਹੈ ਕੀ? ਇਹ ਗੱਡੀ ਹੈ ਕੀ? ਇਹ ਟੈਂਕ ਹੈ, ਗੱਡੀ ਹੈ, ਕੀ ਹੈ, ਕਿਸ਼ਤੀ ਹੈ? ਬਹੁਤ ਸਾਰੇ ਸਵਾਲ ਇਸ ਵੇਲੇ ਚੱਲ ਰਹੇ ਨੇ। ਇਹਨਾਂ ਸਵਾਲਾਂ ਦੇ ਜਵਾਬ ਲੱਭਣ ਲਈ ਅਸੀਂ ਚੰਡੀਗੜ੍ਹ ਪਹੁੰਚੇ ਹਾਂ, ਜਿੱਥੇ ਇਹ ਮੈਨੂਫੈਕਚਰ ਹੋ ਰਿਹਾ ਹੈ। ਇਹਨੂੰ ਐਸ ਐਮ ਵੀ ਐਨ ਬਾਰਾਂ ਸੌ ਕਿਹਾ ਜਾਂਦਾ ਹੈ। ਇਹ ਇੱਕ ਏਟੋਰ ਹੈ, ਯਾਨੀ ਕਿ ਆਲ ਟੈਰਨ ਆਫ ਰੋਡਿੰਗ ਵਹੀਕਲ ਹੈ। ਕਿਸੇ ਵੀ ਤਰ੍ਹਾਂ ਦੀ ਸਥਿਤੀ ਦੇ ਵਿੱਚ ਇਹ ਵਹੀਕਲ ਜਿਹੜਾ ਜਾ ਸਕਦਾ, ਭਾਵੇਂ ਪਹਾੜ ਹੋਣ, ਭਾਵੇਂ ਪਾਣੀ ਹੋਵੇ, ਭਾਵੇਂ ਰੇਤ ਹੋਵੇ, ਭਾਵੇਂ ਪਾਣੀ ਪਹਾੜੀਆਂ ਹੋਣ, ਹਰ ਥਾਂ ਤੇ ਇਹਦਾ ਇਸਤੇਮਾਲ ਕੀਤਾ ਜਾ ਸਕਦਾ। ਆਖਰਕਾਰ ਇੱਕਦਮ ਇਹ ਪੰਜਾਬੀਆਂ ਦੇ ਅੱਗੇ ਸਾਹਮਣੇ ਕਿਵੇਂ ਆਇਆ, ਕੀ ਕੁਝ ਇਹ ਕਰ ਸਕਦਾ ਔਰ ਇਹਦੇ ਇਰਦ ਗਿਰਦ ਜਿਹੜੇ ਸਵਾਲ ਘੁੰਮ ਰਹੇ ਨੇ ਉਹ ਕੀ ਨੇ, ਉਹਨਾਂ ਦੇ ਜਵਾਬ ਲੱਭਣ ਲਈ ਆਪਾਂ ਇਸ ਵੇਲੇ ਮੈਨੂਫੈਕਚਰਿੰਗ ਯੂਨਿਟ ਦੇ ਵਿੱਚ ਖੜੇ ਹਾਂ। ਤੁਸੀਂ ਇੱਕ ਵਾਰੀ ਪਹਿਲਾਂ ਇਹ ਝਾਤ ਮਾਰ ਲਓ ਇਸ ਐਸ ਐਮ ਵੀ ਤੇ। ਟੈਂਕ ਨੁਮਾ ਚੀਜ਼ ਹੈ, ਟਰੱਕ ਵੀ ਨਜ਼ਰ ਆਉਂਦਾ ਹੈ ਔਰ ਕਿਸ਼ਤੀ ਦਾ ਵੀ ਕੰਮ ਕਰ ਰਿਹਾ ਹੈ। ਇਹਦੇ ਫੀਚਰਸ ਅਸੀਂ ਸਮਝਦੇ ਹਾਂ, ਆਖਰਕਾਰ ਇਹ ਗੱਡੀ ਹੈ ਕੀ ਹੈ। ਸਾਡੇ ਨਾਲ ਇਸ ਕੰਪਨੀ ਦੇ ਮਾਰਕੀਟਿੰਗ ਹੈੱਡ ਯੋਗੇਸ਼ ਖੱਟਰ ਜੀ ਨੇ। ਖੱਟਰ ਜੀ, ਸਵਾਗਤ ਹੈ ਤੁਹਾਡਾ Dainik Savera ਟੀਵੀ ਤੇ।
ਧੰਨਵਾਦ ਜੀ, ਧੰਨਵਾਦ ਜੀ।
ਕੱਲ ਦਾ ਸਰ ਇਹ ਬੜਾ ਤੁਸੀਂ ਹੈਰਾਨ ਕਰ ਦਿੱਤਾ ਹੈ ਇਹਨੂੰ ਜਦੋਂ ਤੁਸੀਂ ਲੈ ਕੇ ਪਹੁੰਚੇ ਪਾਣੀ ਦੇ ਵਿੱਚ, ਹਾਲਾਂਕਿ ਇਹ ਰੈਸਕਿਊ ਕਰ ਰਿਹਾ ਲੋਕਾਂ ਦਾ।
ਹਾਂਜੀ,
ਕੀ ਚੀਜ਼ ਹੈ ਸਰ, ਮੈਂ ਤੁਹਾਡੇ ਸ਼ਬਦਾਂ ਦੇ ਜ਼ਰੀਏ ਸਰਲ ਭਾਸ਼ਾ ਦੇ ਵਿੱਚ ਸਮਝਣਾ ਚਾਹੁੰਦਾ।
ਤਾਂ ਬੇਸਿਕਲੀ ਸਰ ਇਹ ਜਿਹੜਾ ਵਹੀਕਲ ਹੈ, ਇਹਨੂੰ ਇਹ ਐਮਫੀਬੀਅਸ ਆਲ ਟੈਰਨ ਵਹੀਕਲ ਹੁੰਦਾ ਹੈਗਾ।
ਹੂੰ
ਮਤਲਬ ਐਮਫੀਬੀਅਸ ਮਤਲਬ ਜਿਹੜਾ ਪਾਣੀ 'ਚ ਵੀ ਜਾ ਸਕੇ ਤੇ ਆਲ ਟੈਰਨ ਮਤਲਬ ਹਰ ਜਗ੍ਹਾ ਜਾ ਸਕੇ। ਸਾਡੀ ਜਿਹੜੀ ਕੰਪਨੀ ਹੈ J S W ਗੀਕੋ ਮੋਟਰਸ, ਇਹ J S W group ਦਾ ਪਾਰਟ ਹੈ ਤੇ ਚੰਡੀਗੜ੍ਹ ਦੇ ਵਿੱਚ ਅਸੀਂ ਇਹਨੂੰ ਮੇਕ ਇਨ ਇੰਡੀਆ ਦੇ ਅੰਡਰ ਬਣਾ ਰਹੇ ਹੈਗੇ ਆ। ਇਹਦਾ ਟਰਾਂਸਫਰ ਅਸੀਂ ਟੈਕਨੋਲੋਜੀ ਦਾ ਪੂਰਾ ਕਰ ਲਿੱਤਾ ਹੋਇਆ ਇੰਡੀਆ 'ਚ ਤੇ ਹੁਣ ਸਾਨੂੰ ਇਹ ਪਲਾਂਟ ਨੂੰ ਦੋ ਸਾਲ ਹੋ ਗਏ ਆ। ਹੁਣ ਜਿਹੜੀ ਗੱਡੀ ਹੈ, ਇਹਨੂੰ ਕਹਿੰਦੇ ਸਪੈਸ਼ਲਿਸਟ ਮੋਬਿਲਿਟੀ ਵਹੀਕਲ, ਅਸੀਂ ਜੋ ਨਾਮ ਦਿੱਤਾ ਹੋਇਆ S M V N ਬਾਰਾਂ ਸੌ, S M V specialist mobility vehicle N ਬਾਰਾਂ ਸੌ ਐਟੋਰ ਉਹ ਗੱਡੀ ਦਾ ਨਾਮ ਹੈ।
ਜਿਵੇਂ ਐਸ ਯੂ ਵੀ ਹੋ ਜਾਂਦਾ, ਇਹਨੂੰ ਐਸ ਐਮ ਵੀ ਕਹਤਾ ਤੁਸੀਂ।
ਇੰਡੀਅਨ ਆਰਮੀ ਨੇ ਸਭ ਤੋਂ ਪਹਿਲਾਂ ਇਹ ਗੱਡੀਆਂ ਲਿੱਤੀਆਂ ਸੀਗੀਆਂ ਤੇ ਉਹਨਾਂ ਨੇ ਇਹਨੂੰ ਨਾਮ ਦਿੱਤਾ ਹੈਗਾ ਕਪੀ ਧਵਜ। ਕਪੀ ਧਵਜ ਮਤਲਬ ਜਦ ਮਹਾਭਾਰਤ ਹੋਈ ਦੀ ਲੜਾਈ ਹੋਈ ਸੀ ਤਾਂ ਕ੍ਰਿਸ਼ਨ ਜੀ ਜਦ ਅਨੂ ਅਰਜੁਨ ਦਾ ਹੱਥ ਜਿਹੜਾ ਚਲਾ ਰਹੇ ਸੀ, ਉਹਦਾ ਜਿਹੜਾ ਝੰਡਾ ਸੀ, ਐਦਾਂ ਮੰਨਿਆ ਜਾਂਦਾ ਕਿ ਉਹਦੇ ਉੱਤੇ ਭਗਵਾਨ ਹਨੂਮਾਨ ਜੀ ਬੈਠੇ ਸੀ, ਕਪੀ ਧਵਜ ਉੱਤੋਂ ਨਾਮ ਨਿਕਲਿਆ ਹੈਗਾ। ਇਸ ਗੱਡੀ ਦੀ ਖਾਸੀਅਤ ਇਹ ਹੈ ਕਿ ਇਹ ਕਿਸੇ ਵੀ ਤਰ੍ਹਾਂ ਦੇ ਟੈਰਨ ਤੇ ਜਾ ਸਕਦੀ ਹੈ, ਚਾਹੇ ਦਲਦਲ ਹੈ, ਚਾਹੇ ਸਵੈਂਪਸ ਹੈ, ਚਾਹੇ ਡੂੰਘਾ ਮੱਡ ਹੈ, ਚਾਹੇ ਤੁਸੀਂ ਇਹਨੂੰ ਲੈ ਕੇ ਜਾਣਾ ਹੈਗਾ ਫੋਰੈਸਟ ਦੇ ਵਿੱਚ, ਚਾਹੇ ਪੱਥਰਾਂ ਤੇ ਚਲਾਉਣਾ ਹੈ, ਚਾਹੇ ਬਰਫ਼ ਤੇ ਚਲਾਉਣਾ ਹੈ। ਅੱਜ ਦੀ ਡੇਟ ਦੇ ਵਿੱਚ ਗੱਡੀ ਜਿਹੜੀ ਆਪਰੇਸ਼ਨਲ ਹੈਗੀ ਹੈ, ਦਸ ਗਰਾਊਂਡ ਲੈਵਲ ਸੀ ਲੈਵਲ ਤੋਂ ਲੈ ਕੇ ਉੱਪਰ ਵੀਹ ਹਜ਼ਾਰ ਫੁੱਟ ਤੱਕ ਦੇ ਏਰੀਆਜ਼ ਦੇ ਵਿੱਚ ਇੰਡੀਅਨ ਆਰਮੀ ਇਹਨੂੰ ਆਪਰੇਟ ਕਰ ਰਹੀ ਹੈਗੀ ਹੈ।
ਪਲੱਸ ਗੱਡੀ ਦੀ ਜਿਹੜੀ ਖਾਸੀਅਤ ਹੈ ਕਿ ਇਹ ਜ਼ਮੀਨ ਤੋਂ ਪਾਣੀ 'ਚ ਤੇ ਪਾਣੀ ਤੋਂ ਵਾਪਸ ਜ਼ਮੀਨ 'ਚ ਬਿਨਾਂ ਕਿਸੇ ਸਪੈਸ਼ਲ ਰਿਕੁਆਇਰਮੈਂਟ ਦੇ ਆ ਸਕਦੀ ਹੈਗੀ ਹੈ।
ਹੂੰ ਅੱਛਾ,
ਠੀਕ ਹੈ ਜੀ। ਇਹਦਾ ਜਿਹੜਾ ਡਿਜ਼ਾਈਨ ਹੈ, ਉਹ ਇਸ ਤਰ੍ਹਾਂ ਹੈਗਾ ਕਿ ਇਹਦੇ ਥੱਲੇ ਜੋ ਸਟਰਕਚਰ ਹੈ, ਆਪਾਂ ਉਹਨੂੰ ਲੋਡ ਫਰੇਮ ਕਹਿੰਦੇ ਆ, ਉਹ ਬੋਟ ਟਾਈਪ ਬਣਿਆ ਹੋਇਆ, ਉਹਨੂੰ ਬੋਇੰਸੀ ਦਿੰਦਾ।
ਉਹ ਟਰਬਾਈਨ ਹੋ ਸਕਦੀ ਹੈ ਇਹਦੇ ਵਿੱਚ ਵੀ?
ਨਹੀਂ ਨਹੀਂ, ਸਿਰਫ ਸਟਰਕਚਰ ਹੈ, ਡਿਜ਼ਾਈਨ ਸਿਰਫ ਫਰੇਮ ਹੈ।
ਅੱਛਾ ਅੱਛਾ, ਇਹ ਬੋਟ ਵਾਲੀ ਟਰਬਾਈਨ ਨਹੀਂ ਹੈਗੀ, ਪਰ ਸਟਰਕਚਰ ਉਦਾਂ ਦਾ।
ਨਹੀਂ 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 ਨਹੀਂ, ਸਿਰਫ ਸਟਰਕਚਰ ਹੈ ਜਿਹੜਾ ਬੋਇੰਸੀ ਦਿੰਦਾ। ਜਿਹੜੇ ਟਾਇਰ ਹੈ, ਉਹ ਇਹਨੂੰ ਪੈਡਲ ਦੀ ਤਰ੍ਹਾਂ ਅੱਗੇ ਚਲਾਉਂਦੇ ਹੈਗੇ ਆ।
ਅੱਛਾ।
ਠੀਕ ਹੈ ਜੀ। ਬਟ ਗੱਡੀ ਦੀ ਜੇ ਸ਼ੁਰੂਆਤ ਕਰੀਏ ਤਾਂ ਗੱਡੀ ਦੇ ਅੰਦਰ ਜਾਣ ਦੇ ਦੋ ਦੋ ਦਰਵਾਜ਼ੇ ਹੈ। ਇਹ ਪਹਿਲਾ ਫਰੰਟ ਡੋਰ ਹੈ, ਠੀਕ ਹੈ।
ਹੂੰ
ਇਹਦੇ 'ਚ ਇਸ ਤਰ੍ਹਾਂ ਕਰਕੇ ਗੱਡੀ ਦੇ ਅੱਗੇ ਖੁੱਲ ਜਾਂਦਾ ਤੇ ਇੱਥੋਂ ਬੰਦਾ ਅੰਦਰ ਚਲਿਆ ਜਾਂਦਾ।
ਹੂੰ ਹੂੰ ਚਲਿਏ ਸਰ, ਤੁਸੀਂ ਵੀ ਦਿਖਾਈਏ ਆਪਾਂ।
ਬਿਲਕੁਲ ਜੀ, ਬਿਲਕੁਲ, ਆਓ ਜੀ,
ਪਵਨ, ਜੇ ਤੁਸੀਂ ਨਾਲ ਜਾਣਾ ਚਾਹੋਗੇ ਜਾਂ ਪਹਿਲਾਂ ਅਸੀਂ ਚੜ੍ਹ ਕੇ ਦੇਖੀਏ ਕਿ ਆਖਰਕਾਰ।
ਆ ਜਾਓ।
ਅੱਛਾ, ਦੋ ਜਾਣੇ, ਫਿਰ ਦੋ ਲੋਕ ਜਿਹੜੇ ਨੇ ਅੱਗੇ ਬੈਠ ਸਕਦੇ ਨੇ। ਹੂੰ
ਇੱਕ ਡਰਾਈਵਰ ਹੋ ਗਿਆ, ਇੱਕ ਤੁਸੀਂ ਕੋ ਡਰਾਈਵਰ ਕਹਿ ਲਓ, ਪੈਸੇਂਜਰ ਕਹਿ ਲਓ, ਕੁਝ ਵੀ ਕਹਿ ਲਓ, ਠੀਕ ਹੈ ਜੀ, ਉਸ ਹਿਸਾਬ ਦੇ ਨਾਲ। ਤੇ ਗੱਡੀ ਦੇ ਵਿੱਚ ਸਟੀਅਰਿੰਗ ਸਿਸਟਮ ਨਹੀਂ ਹੈ ਅਲੱਗ ਤੋਂ, ਜਿਵੇਂ ਸਟੀਅਰਿੰਗ ਵੀਲ ਹੁੰਦਾ, ਵੀਲ ਨਹੀਂ ਹੈਗਾ।
ਅੱਛਾ, ਇਹ 'ਚ ਕੋਈ ਸਟੀਅਰਿੰਗ ਵੀਲ ਨਹੀਂ ਹੈਗਾ।
ਸਟੀਅਰਿੰਗ ਸਿਸਟਮ ਜਿਹੜਾ ਹੈਗਾ, ਉਹ ਲੀਵਰ ਦੇ ਨਾਲ ਆਪਰੇਟ ਹੁੰਦਾ ਹੈਗਾ।
ਅੱਛਾ ਜੀ।
ਜਿਹੜਾ ਟ੍ਰੈਡੀਸ਼ਨਲ ਸਟੀਅਰਿੰਗ ਵੀਲ ਹੈ, ਉਹ ਨਹੀਂ ਹੁੰਦਾ।
ਹੂੰ
ਇਹਦਾ ਜਿਹੜੀ ਟੈਕਨੋਲੋਜੀ ਹੈ ਸਟੀਅਰਿੰਗ ਦੀ, ਉਹਨੂੰ ਕਹਿੰਦੇ ਸਕਿਡ ਸਟੀਅਰ ਸਿਸਟਮ।
ਹੂੰ
ਮਤਲਬ ਗੱਡੀ ਤਿੰਨ ਸੌ ਸੱਠ ਡਿਗਰੀ ਦੇ ਉੱਤੇ ਘੁੰਮ ਜਾਂਦੀ ਹੈਗੀ ਹੈ। ਉਹਦਾ ਫਾਇਦਾ ਇਹ ਹੁੰਦਾ, ਹੁਣ ਜਿਵੇਂ ਸਰਚ ਐਂਡ ਰੈਸਕਿਊ ਆਪਰੇਸ਼ਨ ਚੱਲ ਰਹੇ ਆ, ਜਗ੍ਹਾ ਨਹੀਂ ਹੈਗੀ ਹੈ, ਲੋਕਾਂ ਨੂੰ ਰੈਸਕਿਊ ਕੀਤਾ, ਉੱਥੋਂ ਹੀ ਗੱਡੀ ਵਾਪਸ ਟਰਨ ਕਰ ਲੈਂਦੀ ਹੈਗੀ ਹੈ।
ਹੂੰ ਹੂੰ
ਉਸ ਤੋਂ ਇਲਾਵਾ ਗੱਡੀ ਦਾ ਜਿਹੜਾ ਕੰਸੋਲ ਹੈ, ਸਾਰਾ ਦੇ ਸਾਰੇ ਇੱਕ ਵਾਰ ਗੱਡੀ ਦੇ ਅੰਦਰ ਆ ਗਏ ਤੁਸੀਂ ਤਾਂ ਗੱਡੀ ਅੰਦਰੋਂ ਹੀ ਆਪਰੇਟ ਹੁੰਦੀ ਹੈਗੀ ਹੈ ਹਰ ਚੀਜ਼ ਲਈ।
ਹੂੰ ਡੀਜ਼ਲ, ਡੀਜ਼ਲ ਨਾਲ ਚੱਲਦੀ ਫਿਊਲ?
ਗੱਡੀ ਡੀਜ਼ਲ ਤੇ ਚੱਲਦੀ ਹੈ। ਹਾਂਜੀ ਹਾਂਜੀ ਹਾਂਜੀ।
ਹੂੰ
ਇਹਦੇ ਵਿੱਚ ਪਚਵੰਜਾ ਹਾਰਸ ਪਾਵਰ ਦਾ ਇੰਜਨ ਲੱਗਾ ਹੋਇਆ, ਜਿਹੜਾ ਇੱਕ ਸੌ ਨੱਬੇ ਨਿਊਟਨ ਮੀਟਰ ਦੀ ਟਾਰਕ ਦਿੰਦਾ ਹੈਗਾ, Low power but high torque.
ਅੱਛਾ। ਅੱਛਾ। ਹੂੰ
ਇਹਦਾ ਗੱਡੀ ਦੇ ਵਿੱਚ ਜਿਹੜਾ ਮੇਨ ਫਿਊਲ ਟੈਂਕ ਹੈ, ਉਹ ਸੌ ਪਚਾਨਵੇਂ ਲੀਟਰ ਦਾ ਹੈ, ਠੀਕ ਹੈ ਜੀ।
ਹੂੰ
ਬਟ ਇਹਦੇ ਹਰ ਟਾਇਰ ਦੇ ਅੰਦਰ ਇੱਕ ਇੱਕ ਐਡੀਸ਼ਨਲ ਕੈਨਿਸਟਰ ਦਿੱਤਾ ਗਿਆ ਅਠਵੰਜਾ ਅਠਵੰਜਾ ਲੀਟਰ ਦਾ, ਜਿਹਦੇ ਨਾਲ ਕਿ ਜਦ ਫੀਲਡ 'ਚ ਆਪਰੇਸ਼ਨ ਕਰਨ ਜਾਂਦੀ ਹੈ ਗੱਡੀ ਤਾਂ ਤਿੰਨ ਸੌ ਸਤਾਈ ਲੀਟਰ ਡੀਜ਼ਲ ਲੈ ਕੇ ਜਾਂਦੀ ਹੈ, ਜੋ ਗੱਡੀ ਨੂੰ ਸੱਠ
ਮੈਂ ਅੱਛਾ, ਜਿਹੜੇ ਟਾਇਰਾਂ ਦੇ ਵਿੱਚ ਸਟੋਰ ਹੋ ਜਾਂਦਾ ਬਾਕੀ ਐਡੀਸ਼ਨਲ ਫਿਊਲ ਜਿਹੜਾ?
ਟਾਇਰਾਂ ਦੇ ਵਿੱਚ ਜਿਹੜੇ ਕੈਨਿਸਟਰ ਲੱਗੇ ਹੋਏ ਆ, ਰਿਮ ਦੇ ਉੱਤੇ ਆਉਂਦੇ ਆ ਉਹ, ਤੇ ਗੱਡੀ ਸੱਠ ਘੰਟੇ ਤੋਂ ਜ਼ਿਆਦਾ ਆਪਰੇਟ ਕਰ ਸਕਦੀ ਹੈਗੀ ਹੈ।
ਅੱਛਾ। ਹੂੰ ਉਹ ਫਿਊਲ ਜਿਹੜਾ ਟਾਇਰਾਂ ਦੇ ਵਿੱਚ ਲੱਗਿਆ, ਇਹ ਇੰਜਨ ਨੂੰ ਸਪਲਾਈ ਵੀ ਹੁੰਦਾ ਹੈ ਜਾਂ ਇਹ ਸਿਰਫ ਸਟੋਰੇਜ ਹੈ?
ਨਹੀਂ ਨਹੀਂ ਨਹੀਂ, ਉਹ ਕੈਨਿਸਟਰ ਹੈ, ਸਟੋਰੇਜ ਹੈ, ਸਟੋਰੇਜ ਹੈ ਨਾ ਜੀ
ਸਟੋਰੇਜ ਹੈ। ਅੱਛਾ, ਤਿੰਨ ਸੌ ਸਤਾਈ ਲੀਟਰ ਤੁਸੀਂ ਦੱਸਿਆ ਕਿ ਫਿਊਲ ਇਹ ਨਾਲ ਲੈ ਕੇ ਅੱਗੇ ਜਾ ਸਕਦਾ ਹੈ ਕਿਸੇ ਵੀ ਆਪਰੇਸ਼ਨ ਦੇ ਵਿੱਚ ਜਾ ਰਿਹਾ।
ਟੋਟਲ। ਹਾਂ, ਦਸ ਕਰੈਕਟ। ਤਾਂ ਸੱਠ ਘੰਟੇ ਤੋਂ ਜ਼ਿਆਦਾ ਆਪਰੇਸ਼ਨ ਹੋ ਜਾਂਦੇ ਹੈਗੇ। ਰੈਸਕਿਊ ਆਪਰੇਸ਼ਨ ਦੇ ਵਿੱਚ ਡੀਜ਼ਲ ਵਾਰ-ਵਾਰ ਨਹੀਂ ਮਿਲਦਾ ਹੈਗਾ, ਤਾਂ ਇਹ ਬਹੁਤ ਬੜਾ ਬੈਨੀਫਿਟ ਹੈ।
ਹੂੰ ਹੂੰ
ਉਸ ਤੋਂ ਬਾਅਦ ਗੱਡੀ ਦਾ ਜਿਹੜਾ ਲੀਵਰ ਹੈ, ਲੈਫਟ ਮੁੜਨਾ ਤਾਂ ਲੈਫਟ ਲੀਵਰ ਨੂੰ ਖਿੱਚ ਲਿੱਤਾ, ਸੱਜੇ ਜਾਣਾ ਤਾਂ ਸੱਜੇ ਕਰ ਲਿੱਤਾ, ਸਿੱਧੇ ਜਾਣਾ ਤਾਂ ਲੀਵਰ ਛੱਡ ਦਿੱਤਾ।
ਹਾਂ। ਜੇ ਇੱਕ ਵਾਰੀ ਪਵਨ ਤੁਸੀਂ ਅਹ, ਦਿਖਾਓ ਸਰ ਕਿੱਦਾਂ ਇਹ ਜੇ- ਕਿਉਂਕਿ ਇਹ ਸਟੀਅਰਿੰਗ ਕਿਵੇਂ ਹੈ, ਮਤਲਬ ਜੇ ਟਾਇਰ ਦਾ ਮੁੜਦਾ ਵੀ ਹੈ, ਖੜੇ ਖੜੇ ਵੀ ਟਾਇਰ ਮੁੜਦਾ ਵੀ ਹੈਗਾ?
ਇਹ ਇਸ ਤੋਂ ਬਾਅਦ ਇਸ ਤੋਂ ਬਾਅਦ ਦਿਖਾਣੇ ਇੱਕ ਵਾਰ ਪੂਰਾ। ਨਹੀਂ, ਖੜੇ ਖੜੇ ਨਹੀਂ, ਚਲਦੇ ਜੀ ਮੁੜੇਗਾ, ਸਿਰਫ ਚਲਦੇ ਜੀ ਮੁੜੇਗਾ।
ਅੱਛਾ,
ਉਹ ਆਪਾਂ ਕਰਕੇ ਦਿਖਾਵਾਂਗੇ ਇਸ ਤੋਂ ਬਾਅਦ ਤੁਹਾਨੂੰ।
ਠੀਕ ਹੈ,
ਪਹਿਲਾਂ ਇੱਕ ਵਾਰ ਗੱਡੀ ਬਾਰੇ ਮੈਂ ਤੁਹਾਨੂੰ ਸਮਝਾ ਦਿੰਦਾ ਹੈਗਾ, ਹੈ ਨਾ ਜੀ। ਉਸ ਤੋਂ ਬਾਅਦ ਜੋ ਗੱਡੀ ਦੀ ਖਾਸੀਅਤ ਹੈ, ਉਹ ਇਹ ਹੈਗੀ ਕਿ ਗੱਡੀ ਅਲੱਗ-ਅਲੱਗ ਟਾਇਰਾਂ ਤੇ ਜਾਣ ਲਈ ਅਲੱਗ-ਅਲੱਗ ਏਅਰ ਪ੍ਰੈਸ਼ਰ ਚਾਹੀਦਾ ਹੁੰਦਾ, ਠੀਕ ਹੈ ਜੀ।
ਠੀਕ ਹੈ।
ਜਿਹੜਾ ਗੱਡੀ ਦੇ ਚਲਦੇ ਚਲਦੇ ਜੀ ਤੁਸੀਂ ਐਡਜਸਟ ਕਰ ਸਕਦੇ ਹੋ, ਕਿਉਂਕਿ ਗੱਡੀ ਦੇ ਜਿਹੜੇ ਟਾਇਰ ਨੂੰ ਭਰਨਾ ਹਵਾ ਤੇ ਕੱਢਣੀ ਹੈ, ਉਹ ਅੰਦਰ ਬੈਠੇ ਬੈਠੇ ਇਸ ਨੌਬ ਦੇ ਨਾਲ ਹੋ ਸਕਦੀ ਹੈਗੀ ਹੈ ਇੰਜਨ ਐਗਜ਼ੌਸਟ ਤੋਂ।
ਹੂੰ ਹਾਂ, ਇਹ ਚੀਜ਼ ਕਿਉਂਕਿ ਕੱਲ ਵੀਡੀਓ ਵਾਇਰਲ ਹੋ ਰਹੀ ਸੀ, ਇੱਕਦਮ ਇਹ ਜਿਹੜਾ ਟਾਇਰ ਬਿਲਕੁਲ ਥੱਲੇ ਚਲਾ ਜਾਂਦਾ।
ਹਾਂਜੀ, ਥੋੜਾ ਪਿੱਛੇ ਹੋ ਜਾਈਏ ਤੁਸੀਂ, ਥੋੜਾ ਪਿੱਛੇ ਹੋ ਜਾਈਏ। ਤੇ ਹੁਣ ਹਵਾ ਨਿਕਲਣੀ ਸ਼ੁਰੂ ਹੋ ਗਈ ਹੈ।
ਹਾਂ, ਦਿਖਾਓ ਟਾਇਰ ਦਿਖਾਓ ਪਵਨ।
ਤਾਂ ਫਿਰ ਪੰਪ ਇਨਬਿਲਟ ਪੰਪ ਆ ਫਿਰ?
ਹਾਂ, ਦੋਨੋਂ ਟਾਇਰ ਹੁਣ ਥੱਲੇ ਜਾਏਂਗੇ। ਇਹਦੇ 'ਚ ਕੋਈ ਪੰਪ ਨਹੀਂ ਹੈ। ਜਿਹੜਾ ਇੰਜਨ ਦਾ ਐਗਜ਼ੌਸਟ ਹੈਗਾ, ਉੱਥੋਂ ਹੀ ਹਵਾ ਅੰਦਰ ਜਾਂਦੀ ਹੈ ਤੇ ਜਦ ਅਸੀਂ ਕੱਢਣੀ ਹੁੰਦੀ ਹੈ ਤਾਂ ਹਵਾ ਬਾਹਰ ਨਿਕਲ ਜਾਂਦੀ ਹੈ ਰਿਮਸ ਤੋਂ।
ਹਾਂ। ਅੱਛਾ, ਕਿੰਨੇ ਸਕਿੰਟ ਦੇ ਵਿੱਚ ਹਵਾ ਨਿਕਲ ਜਾਂਦੀ ਹੈ, ਫਿਰ ਫਿਲ ਹੋ ਜਾਂਦੀ ਹੈ ਜੀ?
ਜ਼ੀਰੋ ਤੋਂ ਜ਼ੀਰੋ, ਇਹ ਅਲਟਰਾ ਲੋ ਪ੍ਰੈਸ਼ਰ ਟਾਇਰ ਹੈਗੇ ਆ, ਸਪੈਸ਼ਲ ਰਬੜ ਦੇ ਬਣੇ ਆ। ਇਹਨਾਂ ਦਾ ਮਿਨੀਮਮ ਪ੍ਰੈਸ਼ਰ ਜਿਹੜਾ ਹੁੰਦਾ, ਉਹ ਹੈਗਾ ਪੁਆਇੰਟ ਪੰਜ P S I, ਹਾਈਐਸਟ ਹੈ ਤਿੰਨ।
ਹੂੰ ਹੂੰ
ਤਾਂ ਜ਼ੀਰੋ ਤੋਂ ਤਿੰਨ P S I ਇੱਕ ਮਿੰਟ ਦੇ ਲਾਗੇ ਛਾਗੇ ਲੱਗਦਾ ਹੈਗਾ ਸਿਰਫ।
ਅੱਛਾ, ਤਾਂ ਫਿਰ ਇਹ ਜਦੋਂ ਹਵਾ ਕੱਢਣ ਵਾਸਤੇ ਤੁਹਾਨੂੰ ਕਿਹੜੇ ਇਹੋ ਜਿਹੇ ਟੈਰੇਨ ਹੁੰਦੇ ਨੇ ਜਦੋਂ ਹਵਾ ਕੱਢਣੀ ਪੈਂਦੀ, ਕਿਉਂਕਿ ਕੱਲ ਆਪਾਂ ਪਾਣੀ 'ਚ ਦੇਖ ਰਹੇ ਹਾਂ।
ਹਾਂਜੀ, ਇਹ ਹੁਣ ਆਪਾਂ ਹੁਣ ਪੁਆਇੰਟ ਪੰਜ ਤੇ ਆ ਗਏ ਹਾਂ। ਜੇ ਹੁਣ ਤੁਸੀਂ ਕੀਚੜ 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 ਤੇ ਜਾ ਰਹੇ ਹੋ ਤਾਂ ਤੁਹਾਨੂੰ ਕੰਟੈਕਟ ਏਰੀਆ ਜ਼ਿਆਦਾ ਚਾਹੀਦਾ, ਤਾਂ ਤੁਸੀਂ ਹਵਾ ਘਟਾ ਦੋਗੇ ਨਾ।
ਹੂੰ ਠੀਕ ਹੈ।
ਜਦ ਤੁਸੀਂ ਸਖਤ ਤੇ ਆ ਗਏ ਏਰੀਆ ਤੇ ਵਾਪਸ, ਤਾਂ ਤੁਸੀਂ ਇਹਨੂੰ ਵਾਪਸ ਤਿੰਨ P S I ਤੇ ਭਰ ਲਓਗੇ। ਹੁਣ ਭਰਨੀ ਸ਼ੁਰੂ ਹੋ ਜਾਏਗੀ,
ਅੱਛਾ, ਰੇਸ ਜੋ ਹਵਾ ਭਰ ਰਹੇ।
ਕਿਉਂਕਿ ਇਹ ਇੰਜਨ ਦਾ ਐਗਜ਼ੌਸਟ ਸਿੱਧਾ ਟਾਇਰਾਂ 'ਚ ਜਾ ਰਿਹਾ ਹੈ।
ਠੀਕ ਹੈ, ਚਾਰ ਸਲੈਂਸਰ ਹੋ ਗਏ ਮੰਨ ਲਓ।
ਚਾਰੋਂ ਟਾਇਰ ਕਨੈਕਟ, ਚਾਰੋਂ ਨਹੀਂ, ਸਲੈਂਸਰ ਇੱਕੋ ਹੀ ਹੈ, ਬਟ ਚਾਰੋਂ ਟਾਇਰ ਇੱਕ ਪਾਈਪ ਨਾਲ ਕਨੈਕਟਡ ਹੈਗੇ ਆ, ਜਿਹੜਾ ਅੱਗੇ ਟਾਇਰਾਂ ਦੇ ਵਿੱਚ ਹਵਾ ਪਾਉਂਦਾ ਹੈਗਾ।
ਅੱਛਾ,
ਆ ਤੁਸੀਂ ਇੱਥੇ ਦੇਖ ਸਕਦੇ ਹੋ, ਇਹ ਹੌਲੀ ਹੌਲੀ ਵੱਧ ਰਿਹਾ ਜਿਵੇਂ।
ਹੂੰ ਤਿਰਾਸੀ ਹੋ ਗਈ, ਚੁਰਾਸੀ, ਛਿਆਸੀ, ਹਵਾ ਭਰ ਰਹੀ ਹੈ।
ਇਹ ਮੈਕਸਿਮਮ ਤਿੰਨ ਸੌ ਤੱਕ ਜਾਏਗੀ। ਹਾਂ, ਇਹ ਤਿੰਨ ਸੌ ਮਤਲਬ ਤਿੰਨ P S I।
ਅੱਛਾ, Okay. ਤਾਂ ਕਿੰਨੀ ਹਾਈਟ ਤੱਕ, ਜਦੋਂ ਆਪਾਂ ਪਾਣੀ ਦਾ ਜ਼ਿਕਰ ਮੈਂ ਕਿਉਂਕਿ ਡਿਟੇਲ ਚ ਕਰਾਂਗਾ, ਉਸ ਤੋਂ ਪਹਿਲਾਂ ਹੋਰ ਜਿਹੜੇ ਫੀਚਰ ਨੇ, ਮੰਨ ਲਓ ਜੇ ਆਪਾਂ ਕਿਸੇ ਚੱਟਾਨ ਤੇ ਜਾ ਰਹੇ ਹਾਂ ਤੇ ਕਿੰਨੀ ਹਾਈਟ ਤੱਕ ਇਹ ਚਲਾ ਜਾਂਦਾ ਜੀ?
ਪਾਣੀ ਦੇ ਵਿੱਚ ਅਸੀਂ ਤੁਸੀਂ ਤੁਸੀਂ ਜੇ ਆ ਜਿਹੜਾ ਤੁਸੀਂ ਦੇਖੋਗੇ, ਇੱਥੇ ਲਿਖਿਆ ਹੋਇਆ ਹੈ ਕਿ ਕਿਹੜੇ ਟਾਇਰਾਂ ਤੇ ਕਿੰਨੀ ਉਹ ਭਰਨੀ ਹੈ ਹਵਾ।
ਠੀਕ ਹੈ।
ਉਸ ਹਿਸਾਬ ਨਾਲ ਜਿਹੜਾ ਡਰਾਈਵਰ ਆਪਣੀ ਐਡਜਸਟ ਕਰ ਸਕਦਾ ਹੈਗਾ ਹਵਾ ਨੂੰ।
ਤਾਂ ਕਿੰਨੇ ਗੇਅਰ ਕੀ ਹੈ, ਗੇਅਰਾਂ ਦਾ ਕੀ ਹਿਸਾਬ ਹੁੰਦਾ ਜੀ? ਕਿਉਂਕਿ ਤੁਹਾਡੇ
ਇਹਦੇ ਅੰਦਰ ਜੀ ਛੇ ਗੇਅਰ ਹੈਗੇ ਆ ਟੋਟਲ, ਠੀਕ ਹੈ ਜੀ, ਪੰਜ ਪਲੱਸ
ਅੱਛਾ, ਰਿਵਰਸ,
ਮੈਨੂਅਲ ਮੈਨ ਹਾਂ ਪਲੱਸ ਰਿਵਰਸ। ਤੇ ਉਸ ਤੋਂ ਬਾਅਦ ਇਹਦੇ ਵਿੱਚ ਜਿਹੜੇ ਲੀਵਰ ਹੈਗੇ ਆ, ਇੱਕ ਐਕਸੀਲਰੇਟਰ, ਇੱਕ ਕਲਚ ਦਾ ਹੈਗਾ ਤੇ ਇੱਕ ਇੱਕ ਐਕਸੀਲਰੇਟਰ ਹੈ।
ਹਾਂ ਇਹ ਦਿਖਾਣਾ। ਠੀਕ ਹੈ ਜੀ, ਕਲਚ ਹੋ ਗਿਆ, ਇੱਕ ਐਕਸੀਲਰੇਟਰ ਹੋ ਗਿਆ।
ਜਿਹੜੀ ਬ੍ਰੇਕ ਹੈ, ਬ੍ਰੇਕ ਦਾ ਸਿਸਟਮ ਹੈ, ਉਹ ਲੀਵਰ ਤੋਂ ਹੀ ਚੱਲਦਾ ਹੈ।
ਅੱਛਾ, ਇਸ ਤੋਂ।
ਜਦ ਆਪਾਂ ਦੋਨੋਂ ਪਿੱਛੇ ਖਿੱਚ ਦਿੰਦੇ ਆ ਤਾਂ ਬ੍ਰੇਕ ਲੱਗ ਜਾਂਦੀ ਹੈ, ਚਲਦੀ ਹੋਈ ਗੱਡੀ।
ਅੱਛਾ, ਠੀਕ ਹੈ।
ਠੀਕ ਹੈ ਜੀ।
ਫਿਰ ਤੁਸੀਂ ਜੇ ਇੱਕ ਇੱਕ ਸਿੰਗਲ ਸਿੰਗਲ ਇਦਾਂ ਕਰ ਰਹੇ ਹੋ ਤਾਂ ਮੁੜ ਰਿਹਾ ਉਹ।
ਨਹੀਂ, ਮੁੜ ਨਹੀਂ ਰਿਹਾ, ਚੱਲਦੇ ਹੋਏ ਚ ਮੁੜੇਗਾ ਨਾ।
ਹਾਂ, ਚੱਲਦਾ ਮਤਲਬ ਜਦੋਂ ਚੱਲ ਰਿਹਾ ਤਾਂ ਤੁਸੀਂ ਇਹਨੂੰ ਇਹਦਾ ਯੂਜ਼, ਇਸ ਲੀਵਰ ਦਾ ਯੂਜ਼ ਸਟੀਅਰਿੰਗ ਦੇ ਲਈ ਕਰ ਸਕਦੇ ਹੋ।
ਚੱਲਦੇ, ਹਾਂ, ਬਿਲਕੁਲ
ਤਾਂ ਕਿੰਨੀ ਹਾਈਟ ਤੇ ਇੱਕਦਮ ਮੈਂ ਪਹਾੜੀ ਤੇ ਚੜ੍ਹ ਜਾਂਦਾ?
ਬਿਲਕੁਲ ਬਿਲਕੁਲ। ਟੋਟਲ ਗੱਡੀ ਦੀ ਹਾਈਟ, ਗੱਡੀ ਦੀ ਟੋਟਲ ਹਾਈਟ, ਹਾਂ
ਨਹੀਂ ਨਹੀਂ, ਪਹਾੜੀ ਦੇ ਕਿੰਨੀ ਚਟਾਨ, ਕਿਹੋ ਜਿਹਾ ਇਹਦਾ ਚਟਾਨ ਹੋਣੀ ਚਾਹੀਦੀ ਹੈ
ਦੇਖੋ, ਗੱਡੀ ਜਿਹੜੀ ਡਿਜ਼ਾਈਨਡ ਹੈ ਉਹ ਪੈਂਤੀ ਡਿਗਰੀ ਤੱਕ ਦਾ ਸਲੋਪ ਦੇ ਉੱਤੇ ਚੜਨ ਲਈ ਡਿਜ਼ਾਈਨ ਕੀਤੀ ਗਈ ਹੈ ਤੇ ਸਾਈਡ ਦੇ ਉੱਤੇ ਤੀਹ ਡਿਗਰੀ ਲਈ ਡਿਜ਼ਾਈਨ ਕੀਤੀ ਗਈ ਹੈ।
ਜੀ? ਅ ਖੱਟਰ ਸਾਹਿਬ, ਨੀਚੇ ਆ ਕੇ ਹੋਰ ਇਹਦੇ ਫੀਚਰ ਜਿਹੜੇ ਆ ਉਹ ਸਮਝਣਾ ਚਾਹਾਂਗੇ।
ਫਰੰਟ ਪੈਂਤੀ ਡਿਗਰੀ ਲਈ ਡਿਜ਼ਾਈਨ ਕੀਤਾ। ਬਿਲਕੁਲ ਜੀ, ਜਿਵੇਂ ਤੁਸੀਂ ਅੰਦਰ ਆਏ ਸੀ ਉਵੇਂ ਹੀ ਬਾਹਰ ਜਾਣਾ।
ਅੱਛਾ, ਇਦਾਂ, ਠੀਕ ਹੈ ਜੀ।
ਹਾਂਜੀ।
ਤਾਂ ਇਹ ਤਾਂ ਇਹਦੇ ਇੰਜਨ ਦੀਆਂ ਵਿਸ਼ੇਸ਼ਤਾਵਾਂ ਹੋ ਗਈਆਂ। ਕਿੰਨੀ ਕੋ ਮੈਕਸਿਮਮ ਸਪੀਡ ਕਿੰਨੀ ਲੈ ਲੈਂਦਾ ਜੀ?
ਗੱਡੀ ਜਿਹੜੀ ਜੀ ਹਾਰਡ ਸਰਫੇਸ ਤੇ ਚਾਲੀ ਕਿਲੋਮੀਟਰ ਦੀ ਚੱਲਦੀ ਹੈਗੀ ਹੈ ਤੇ ਪਾਣੀ ਦੇ ਵਿੱਚ ਛੇ ਕਿਲੋਮੀਟਰ ਤੇ ਚੱਲਦੀ ਹੈ।
ਠੀਕ ਹੈ। ਅੱਛਾ, ਮੈਂ ਪਾਣੀ ਵਾਲਾ ਹੁਣ ਥੋੜਾ ਵਿਸਤਾਰ ਦੇ ਨਾਲ ਸਮਝਣਾ ਚਾਹਾਂਗਾ ਕਿ ਕੱਲ ਜਦੋਂ ਹਵਾ ਕੱਢ ਲਈ ਤਾਂ ਇਹ ਪਾਣੀ ਦੇ ਵਿੱਚ ਜਾ ਰਿਹਾ ਹੈ, ਕਿੰਨੀ ਡੂੰਘਾਈ ਤੱਕ ਕਿੰਨਾ ਪਾਣੀ ਦਾ ਪ੍ਰੈਸ਼ਰ ਇਹ ਝੇਲ ਸਕਦਾ?
ਹਾਂਜੀ, ਇੱਕ ਤਾਂ ਇਹ ਪਾਣੀ ਦੇ ਅੰਦਰ ਨਹੀਂ ਜਾਂਦਾ ਹੈਗਾ, ਇਹ ਪਾਣੀ ਦੇ ਉੱਪਰ ਸਵਿਮ ਕਰਦਾ ਹੈਗਾ, ਤਾਂ ਡੈਪਥ ਦਾ ਕੋਈ ਫਰਕ ਨਹੀਂ ਪੈਂਦਾ ਹੈਗਾ ਗੱਡੀ ਨੂੰ।
ਅੱਛਾ ਅੱਛਾ ਹਾਂ,
ਠੀਕ ਹੈ ਜੀ। ਤੁਸੀਂ ਜਿਹੜਾ ਗੱਡੀ ਜਦ ਪਾਣੀ ਦੇ ਅੰਦਰ ਜਾਂਦੀ ਹੈ ਤਾਂ ਗੱਡੀ ਦੇ ਉੱਪਰ ਸਿੰਪਲ ਸਵਿਮ ਕਰਦੀ ਹੈਗੀ ਹੈ,
ਪਰ ਫਿਰ ਵੀ ਕੁਛ ਇਹਨੂੰ ਰਿਕੁਆਇਰਮੈਂਟ ਇਹਦੀ ਕਿੰਨੀ ਕੁ ਥੱਲੇ ਡੂੰਘਾਈ ਹੋਣੀ ਚਾਹੀਦੀ, ਪ੍ਰੈਸ਼ਰ ਚਾਹੀਦਾ, ਕੋਈ ਗੱਲ ਤਿੰਨ ਫੁੱਟ ਹੋਵੇ, ਚਾਰ ਫੁੱਟ ਪਾਣੀ ਹੋਵੇ, ਹਰ ਤਰ੍ਹਾਂ ਦੇ ਪਾਣੀ, ਕਿਉਂਕਿ ਹੜ੍ਹਾਂ ਦੇ ਵਿੱਚ ਹੜ੍ਹ
ਕੋਈ ਫਰਕ ਨਹੀਂ ਪੈਂਦਾ, ਕੋਈ ਫਰਕ ਨਹੀਂ ਪੈਂਦਾ। ਹੁਣ ਜਿੱਥੇ ਆਪਾਂ ਰੈਸ- ਜਿੱਥੇ ਜਿੱਥੇ ਹੁਣ ਹੜ੍ਹਾਂ ਦੇ ਵਿੱਚ ਆਪਰੇਸ਼ਨ ਹੋ ਰਹੇ ਆ, ਉੱਥੇ ਦਸ ਤੋਂ ਪੰਦਰਾਂ ਪੰਦਰਾਂ ਫੁੱਟ ਵੀ ਹੈਗਾ ਨਾ,
ਹਾਂ, ਪਰ ਕਈ ਜਗ੍ਹਾ ਤੇ ਇਹ, ਕਿਉਂਕਿ ਮੈਂ ਸਵਾਲ ਇਸ ਕਰਕੇ ਕਰ ਰਿਹਾ, ਕਈ ਜਗ੍ਹਾ ਤੇ ਉੱਥੇ ਤਾਂ ਆਪਾਂ ਦੇਖਿਆ ਕਿ ਬੋਟਸ ਆਪਰੇਟ ਨਹੀਂ ਹੋ ਪਾਉਂਦੀਆਂ, ਬੋਟਸ ਦਾ ਇੰਜਨ ਥੱਲੇ ਕਿਉਂਕਿ ਘਾਹ ਝੋਨਾ ਲੱਗ ਗਿਆ।
ਉਹ ਕਿਉਂ ਨਹੀਂ ਹੋ ਪਾਉਂਦੀ ਹੈ? ਕਰੈਕਟ, ਇਹਨੂੰ ਉਹ ਪ੍ਰੋਬਲਮ ਨਹੀਂ ਹੈਗੀ ਹੈ।
ਅੱਛਾ,
ਇਹੀ ਫਰਕ ਹੈ ਇਹਦੇ ਤੇ ਬੋਟ 'ਚ ਕਿ ਜਦੋਂ ਬੋਟ ਹੈ, ਬੋਟ ਨੂੰ ਇੱਕ ਤਾਂ ਡੂੰਘਾਈ ਚਾਹੀਦੀ ਹੈ, ਪਲੱਸ ਪਾਣੀ ਵੀ ਸਾਫ਼ ਚਾਹੀਦਾ।
ਡੂੰਘਾਈ ਚਾਹੀਦੀ ਹੈ। ਅੱਛਾ,
ਠੀਕ ਹੈ। ਹੁਣ ਜਿਵੇਂ ਉੱਪਰੋਂ ਮਲਬਾ ਆ ਰਿਹਾ, ਪਾਣੀ ਦੀ ਹਾਈਟ ਵੀ ਘੱਟ ਹੈ, ਥੱਲੇ ਸਲਸ਼ ਵੀ ਇਕੱਠਾ ਹੋ ਰਿਹਾ, ਇਹ ਚੱਲੇਗੀ, ਬੋਟ ਨਹੀਂ ਚੱਲੇਗੀ।
ਹਾਂ ਹਾਂ, ਅੱਛਾ, ਇਹ ਪਾਣੀ ਦੇ ਉੱਪਰ ਉੱਪਰ ਚੱਲੀ ਜਾਏਗਾ।
ਜਦ ਜਦ ਨੀਚੇ ਸਲਸ਼ ਆ ਜਾਏਗਾ ਤਾਂ ਇਹਦੇ ਜਿਹੜੇ ਟਾਇਰ ਹੈ, ਇਹ ultra low pressure special tyres, ਜਿਵੇਂ ਮੈਂ ਤੁਹਾਨੂੰ ਦੱਸਿਆ ਪੁਆਇੰਟ ਪੰਜ ਪੀ ਐਸ ਆਈ ਤੇ ਇਹ ਸਪੈਸ਼ਲੀ ਮੱਡ ਦੇ ਵਿੱਚ ਚੱਲਣਗੇ।
ਹੂੰ ਹਾਂ, ਕਿਉਂਕਿ ਉਹੀ ਬੜੀ ਵੱਡੀ ਮੁਸ਼ਕਲ ਉੱਥੇ ਇਹੀ ਆਉਂਦੀ ਕਿ ਥੱਲੇ ਝੋਨਾ ਵੀ ਹੈ, ਫਿਰ ਗਾਰਾ ਵੀ ਆ ਗਿਆ, ਜਿਹਦੇ ਕਰਕੇ ਬੋਟਸ ਨਹੀਂ ਚੱਲ ਪਾਉਂਦੀਆਂ, ਤੇ ਇਹ ਸਕਸੈਸਫੁਲ ਹੈ।
ਜਿੰਨਾ ਪ੍ਰੈਸ਼ਰ ਘਟਾ ਦੂੰਗੇ, ਕੰਟੈਕਟ ਏਰੀਆ ਵੱਧ ਜਾਏ। ਕਰੈਕਟ, ਹਾਂਜੀ। ਸਵੇਰ ਤੋਂ ਸਾਡੀ ਸਵੇਰ ਤੋਂ ਹਾਂਜੀ ਸਵੇਰ ਤੋਂ ਸਾਡੀ ਟੀਮ ਨੇ ਕਾਫੀ ਸਾਰੇ ਰੈਸਕਿਊ ਕੀਤੇ ਹੈਗੇ ਆ ਉਸੇ ਏਰੀਆ ਦੇ ਵਿੱਚ ਜਿੱਥੇ ਬੋਟਸ।
ਇਹ ਕਿੰਨੇ ਕੋ ਹੁਣ ਤੁਸੀਂ ਰੈਸਕਿਊ ਕਰ ਲਿਆ ਜੀ?
ਜਿਹੜਾ ਮੇਰੀ ਲਾਸਟ ਪਤਾ ਚੱਲਿਆ ਜੀ ਮੈਨੂੰ, ਇੱਕ ਸੌ ਦਸ ਬੰਦੇ ਉਹ ਰੈਸਕਿਊ ਕਰ ਚੁੱਕੇ ਸੀ ਸਵੇਰ ਤੋਂ।
ਅੱਛਾ, ਇਹ ਤੁਹਾਡੀ ਕੰਪਨੀ ਦੇ ਵੱਲੋਂ ਰੈਸਕਿਊ ਹੋ ਰਹੇ ਨੇ ਜਾਂ ਆਰਮੀ ਕਰ ਰਹੀ ਹੈ, ਕੀ ਹੈ ਇਹ? ਬੜੀ ਕਨਫਿਊਜ਼ਨ ਹੈ ਜੀ।
ਸੋ ਬੇਸਿਕ ਦੇਖੋ, ਬੇਸਿਕਲੀ ਇਸ ਤਰ੍ਹਾਂ ਹੈ ਜੀ, ਅਸੀਂ ਇਹ ਗੱਡੀਆਂ ਭੇਜੀਆਂ ਹੈਗੀਆਂ ਅੰਮ੍ਰਿਤਸਰ ਸਿਵਲ ਐਡਮਿਨਿਸਟ੍ਰੇਸ਼ਨ ਚੋਂ, ਜਿਹੜੇ ਡੀਸੀ ਮੈਡਮ ਹੈਗੇ ਆ, ਉਹਨਾਂ ਤੋਂ ਇੱਕ ਲੈਟਰ ਆਇਆ ਸੀ ਸਾਨੂੰ ਕਿ ਉਹਨਾਂ ਨੂੰ ਸਪੋਰਟ ਚਾਹੀਦੀ ਹੈਗੀ ਹੈ।
ਹੂੰ ਹੂੰ
ਤਾਂ ਐਜ਼ ਅ ਕੰਪਨੀ ਅਸੀਂ ਦੋ ਗੱਡੀਆਂ ਪਹਿਲਾਂ ਹੀ ਸੁਲਤਾਨਪੁਰ ਲੋਧੀ ਭੇਜੀਆਂ ਹੋਈਆਂ ਸੀਗੀਆਂ ਡੀਸੀ ਕਪੂਰਥਲਾ ਦੇ ਨਾਲ ਮਿਲ ਕੇ, ਤੇ ਡਰਾਈਵਰ ਵੀ ਸਾਡੇ ਹੈਗੇ ਆ। ਜੋ ਵੀ ਖਰਚਾ ਹੈ, ਇਹ ਸਾਰਾ without any cost from anyone company hundred percent company pay ਕਰ ਰਹੀ ਹੈ।
ਤੁਸੀਂ ਕੋਈ ਪੈਸਾ ਨਹੀਂ ਲੈ ਰਿਹਾ, ਤੁਹਾਡੀ ਕੰਪਨੀ ਪੇ ਕਰ ਰਹੀ ਹੈ ਸਾਰਾ rescue operation?
ਡਰਾਈਵਰ ਦੀ ਕਾਸਟ, ਫਿਊਲ ਦੀ ਕਾਸਟ, ਗੱਡੀ ਦਾ ਜੋ ਵੀ ਖਰਚਾ ਹੈ, ਇਹ ਸਾਡੀ ਆਪਣੀ ਗੱਡੀਆਂ ਹੈਗੀਆਂ, ਕੋਈ ਵੇਚੀਆਂ ਹੋਈਆਂ ਗੱਡੀਆਂ ਨਹੀਂ ਹੈਗੀਆਂ। ਕੰਪਨੀ ਨੇ ਫੈਕਟਰੀ ਤੋਂ ਭੇਜੇ।
ਕਿੰਨੀਆਂ ਗੱਡੀਆਂ ਭੇਜੀਆਂ ਹੁਣ ਤੱਕ ਤੁਸੀਂ ਪੰਜਾਬ 'ਚ ਲਾਈਆਂ ਹੜ੍ਹਾਂ 'ਚ?
ਹੁਣ ਇਸ ਟਾਈਮ ਅੰਮ੍ਰਿਤਸਰ 'ਚ ਚਾਰ ਗੱਡੀਆਂ, ਇਸ ਤੋਂ ਪਹਿਲਾਂ ਦੋ ਗੱਡੀਆਂ ਸੀ ਸੁਲਤਾਨਪੁਰ ਲੋਧੀ, ਉਸ ਤੋਂ ਪਹਿਲਾਂ ਪਿਛਲੇ ਹਫਤੇ ਅਸੀਂ ਦੋ ਗੱਡੀਆਂ ਭੇਜੀਆਂ ਹੋਈਆਂ ਸੀ ਜੰਮੂ ਕਸ਼ਮੀਰ 'ਚ, ਕਿਸ਼ਤਵਾੜ ਭੇਜੀਆਂ ਸੀਗੀਆਂ, ਤੇ ਉਸ ਤੋਂ ਪਹਿਲਾਂ ਦੋ ਗੱਡੀਆਂ ਸੀ ਉੱਤਰਾਖੰਡ ਵੀ ਭੇਜੀਆਂ ਸੀ ਜਿੱਥੇ ਲੈਂਡਸਲਾਈਡ ਹੋਈਆਂ।
ਹੁਣ ਤੁਸੀਂ ਮਤਲਬ ਚਾਰ ਪੰਜਾਬ,
ਹੁਣ ਗਰਾਊਂਡ ਤੇ ਆਪਰੇਸ਼ਨ ਇੰਡੀਅਨ ਆਰਮੀ ਵੀ ਕਰ ਰਹੀ ਹੈ, ਐਸਡੀਆਰਐਫ ਵੀ ਕਰ ਰਹੀ ਹੈ, ਅਸੀਂ ਸਿਵਲ ਐਡਮਿਨਿਸਟ੍ਰੇਸ਼ਨ ਦੇ ਕਹਿਣ ਤੇ ਜਾ ਕੇ ਉਹਨਾਂ ਨੂੰ ਸਪੋਰਟ ਕਰ ਰਹੇ ਹਾਂ।
ਪਰ ਇੰਡੀਅਨ ਆਰਮੀ ਜਿਹੜੀਆਂ ਤੁਸੀਂ ਇੰਡੀਅਨ ਆਰਮੀ ਨੂੰ ਵੇਚੀਆਂ ਨੇ ਇਹ ਗੱਡੀਆਂ, ਉਹ ਉਹ ਲੈ ਕੇ ਆਏ ਨੇ?
ਉਹ ਗੱਡੀਆਂ ਨਹੀਂ ਉੱਥੇ, ਕਿਉਂਕਿ ਨਹੀਂ ਕਿਉਂਕਿ ਉਹ ਉੱਪਰ ਦੇ ਏਰੀਆ 'ਚ ਡਿਪਲੋਇਡ ਹੈ।
ਅੱਛਾ, ਉਹ ਹੁਣ ਜਿਹੜੀਆਂ ਪੰਜਾਬ 'ਚ ਇਸ ਵੇਲੇ ਨਜ਼ਰ ਆ ਰਹੀਆਂ ਵੀਡੀਓਜ਼, ਉਹ ਤੁਹਾਡੀ ਕੰਪਨੀ ਦੀਆਂ ਨੇ।
ਉਹ ਸਾਰੀ ਸਾਡੀਆਂ ਹੀ ਆ, ਚਾਰੋਂ ਦੀ ਚਾਰੋਂ ਮੇਰੇ।
ਤੁਹਾਡੀ ਕੀ ਮਨਸ਼ਾ ਰਹੀ ਕੰਪਨੀ ਦੇ ਵੱਲੋਂ ਕਿ ਤੁਸੀਂ ਤੁਸੀਂ
ਸੋ ਕੰਪਨੀ ਕੰਪਨੀ ਦਾ ਬੇਸਿਕਲੀ ਭੇਜਣ ਦਾ ਇਹੀ ਮੋਟਿਵ ਸੀਗਾ ਕਿ ਇੱਕ ਤਾਂ ਇਸ ਟਾਈਮ ਬਹੁਤ ਹੀ ਕਿਆ ਕਹਿੰਦੇ ਹੈਗੇ ਮੁਸ਼ਕਲ ਦਾ ਟਾਈਮ ਚੱਲ ਰਿਹਾ ਹੈਗਾ ਪੰਜਾਬ ਦੇ ਵਿੱਚ, ਤੇ ਲੋਕਾਂ ਦੀ ਜ਼ਿੰਦਗੀ ਸਟੇਕ ਤੇ ਹੈ, ਤੇ ਜੇ ਸਿਵਲ ਐਡਮਿਨਿਸਟ੍ਰੇਸ਼ਨ ਨੇ ਸਾਨੂੰ ਅਪਰੋਚ ਕੀਤਾ ਹੈਗਾ ਤਾਂ ਇਹ ਸਾਡੀ ਡਿਊਟੀ ਬਣਦੀ ਹੈਗੀ ਹੈ ਕਿ ਅਸੀਂ ਕੰਪਨੀ ਦੇ ਵੱਲੋਂ ਕੁਝ ਕੰਟਰੀਬਿਊਟ ਕਰੀਏ। ਉਸ ਤੋਂ ਪਹਿਲਾਂ ਹੀ ਅਸੀਂ ਕਿਸ਼ਤਵਾਰ ਭੇਜ ਚੁੱਕੇ ਸੀ, ਉਸ ਤੋਂ ਪਹਿਲਾਂ ਹੀ ਜਿੱਦਾਂ ਹੀ ਸਾਨੂੰ ਮੈਸੇਜ ਆਇਆ ਸੀ ਗੱਡੀਆਂ ਉਧਰ ਵੀ ਭੇਜ ਦਿੱਤੀਆਂ ਹੈਗੀਆਂ ਤਾਂ ਕਿ ਲੋਕਾਂ ਦੀ ਜਾਨ ਬਚਾਈ ਸਕੇ। ਇਹ ਸਿਰਫ ਹਿਊਮੈਨੀਟੇਰੀਅਨ ਗਰਾਊਂਡਸ ਦੇ ਉੱਤੇ ਅਸੀਂ ਰਿਲੀਫ ਆਪਰੇਸ਼ਨ ਚਲਾ ਰਹੇ ਹੈਗੇ ਆ। ਅਸੀਂ ਡਰਾਈਵਰ ਵੀ ਭੇਜੇ ਹੋਏ ਆ, ਕੰਪਨੀ ਦਾ ਅਫੀਸ਼ੀਅਲ ਵੀ ਭੇਜੇ ਹੋਏ ਆ, ਤੇ ਨਾਲ ਹੈਲਪਰਸ ਵੀ ਭੇਜੇ ਹੋਏ ਆ ਲੋਕਾਂ ਨੂੰ ਕੱਢ ਕੇ ਗੱਡੀ 'ਚ ਬਿਠਾਉਣ ਲਈ। ਤੇ ਸਵੇਰ ਦੀ ਸਾਰੀ ਗੱਡੀਆਂ ਉੱਥੇ ਚੱਲ ਰਹੀਆਂ।
ਇਸ ਗੱਡੀ ਨੂੰ ਬਣਾਉਣ ਦਾ, ਡਿਜ਼ਾਈਨ ਕਰਨ ਦੀ ਮਨਸ਼ਾ ਕੀ ਹੈ ਔਰ ਕੀ ਇੰਡੀਆ ਦੇ ਵਿੱਚ ਪੇਟੈਂਟ ਤੁਹਾਡੇ ਕੋਲ ਹੈ ਜਾਂ ਤੁਹਾਡੇ ਵੱਲੋਂ ਹੀ ਇਹ ਡਿਜ਼ਾਈਨ ਤੁਹਾਡਾ ਹੀ, ਵਰਲਡ ਵਾਈਡ ਡਿਜ਼ਾਈਨ ਤੁਹਾਡਾ?
ਨਹੀਂ, ਇਹ ਡਿਜ਼ਾਈਨ ਸਾਡਾ ਨਹੀਂ ਹੈਗਾ, ਨਹੀਂ ਸਾਡਾ ਨਹੀਂ ਹੈਗਾ। ਅਸੀਂ ਆਪਣੀ ਟੈਕਨੋਲੋਜੀ ਪਾਰਟਨਰ ਹੈਗੇ ਆ ਸਾਡੇ, ਉਹਨਾਂ ਕੋਲੋਂ ਲਿੱਤਾ ਹੈਗਾ। ਇਹ ਟ੍ਰਾਂਸਫਰ ਆਫ ਟੈਕਨੋਲੋਜੀ ਕੰਪਲੀਟ ਹੋਇਆ। ਇੰਡੀਆ ਦੇ ਵਿੱਚ ਇਹ ਗੱਡੀ ਬਣਾਉਣ ਦੇ ਰਾਈਟ ਸਾਡੇ ਕੋਲ ਹੈਗੇ ਆ, ਤੇ ਜਿਹੜੀ ਜਿਹੜੀ ਮਾਰਕੀਟ ਅਸੀਂ ਉਹਨਾਂ ਨੇ ਐਗਰੀ ਕੀਤੀ ਉੱਥੇ ਵੇਚਣ ਦੇ ਰਾਈਟਸ ਵੀ ਸਾਡੇ ਕੋਲ ਹੈਗੇ ਆ।
ਅੱਛਾ। ਹੂੰ
ਇਹ ਗੱਡੀ ਨੂੰ ਬਣਾਉਣ ਦਾ ਡਿਜ਼ਾਈਨ ਇਹ ਸੀਗਾ ਕਿ ਜਿਹੜੇ ਮੁਸ਼ਕਲ ਏਰੀਆਜ਼ ਹੈਗੇ ਆ, ਜਿੱਥੇ ਨਾਰਮਲ ਗੱਡੀ ਨਹੀਂ ਜਾਂਦੀ ਬਟ ਕੰਮ ਹੈ, ਉੱਥੇ ਵੀ ਕੋਈ ਜਾ ਸਕੇ।
ਹੂੰ ਕਿਸੇ ਵੀ ਤਰ੍ਹਾਂ ਦਾ ਕੰਮ ਹੋ ਸਕਦਾ ਹੈ ਕਿ ਕੋਈ ਜੇ ਰੈਸਕਿਊ ਕਰਨਾ ਹੈ
So this vehicle is designed for that. ਲੋਕਾਂ ਨੂੰ ਲੈ ਕੇ ਜਾਣਾ ਹੈ, ਫੂਡ ਲੈ ਕੇ ਜਾਣਾ ਹੈ, ਰੈਸਕਿਊ ਕਰਨਾ ਹੈ, ਮੈਡੀਸਿਨਸ ਭੇਜਣੀ ਹੈ।
ਜਾਂ ਕੋਈ ਟੈਕਨੋਲੋਜੀ, ਕੋਈ ਟਾਵਰ ਲਗਾਣੇ ਉੱਪਰ, ਪਹਾੜਾਂ ਦੇ ਉੱਪਰ ਜਾਣਾ ਹੈ, ਤਾਂ ਜਿੱਥੇ ਗੱਡੀ ਆਮ ਗੱਡੀਆਂ ਨਹੀਂ ਪਹੁੰਚ ਪਾਉਂਦੀਆਂ, ਤਾਂ ਇਹ ਬੈਕ ਸਾਈਡ।
ਕਰੈਕਟ ਕਰੈਕਟ, ਬਿਲਕੁਲ। ਇਹ ਬੈਕ ਸਾਈਡ ਹੋ ਗਈ ਜੀ, ਇਹ ਦੂਸਰਾ ਦਰਵਾਜ਼ਾ ਹੈਗਾ ਪਿੱਛੋਂ ਲੋਕਾਂ ਦੇ ਚੜ੍ਹਨ ਲਈ। ਇਹਦੇ ਵਿੱਚ ਪਿੱਛੇ ਸੀਟਾਂ ਵੀ ਲੱਗ ਜਾਂਦੀਆਂ, ਸੀਟਾਂ ਕੱਟ ਦੋ ਤਾਂ ਸਿਰਫ ਔਰ ਸਿਰਫ ਸਮਾਨ ਵੀ ਲਿਜਾਇਆ ਜਾ ਸਕਦਾ ਹੈ।
ਹੂੰ ਹੂੰ
ਸੱਤ ਬੰਦੇ ਬੈਠ ਸਕਦੇ ਆ ਪਿੱਛੇ, ਥੋੜਾ ਬਹੁਤ ਸਮਾਨ ਵੀ ਨਾਲ ਆ ਜਾਂਦਾ ਹੈ।
ਹੂੰ ਹੂੰ
ਇਹਦੇ ਅੰਦਰ ਸਟੋਰੇਜ ਸਪੇਸ ਇਹਦੇ ਅੰਦਰ ਥੱਲੇ ਫਲੋਰ ਦੇ ਵੀ ਬਣਿਆ ਹੋਇਆ ਹੈਗਾ।
ਅੱਛਾ, ਕਿੰਨੇ ਲੋਕਾਂ ਦੀ ਕਪੈਸਿਟੀ ਹੈ ਜੀ?
ਸੱਤ ਸੱਤ ਪਿੱਛੇ, ਦੋ ਅੱਗੇ ਹੋ ਗਏ।
ਕਿੰਨੇ ਲੋਕਾਂ ਨੂੰ ਬਿਠਾ ਸਕਦਾ? ਸੱਤ ਲੋਕਾਂ ਨੂੰ। ਇੱਥੇ ਪਿੱਛੇ ਦੋ ਅੱਗੇ ਹੋ ਗਏ, ਤਾਂ ਟੋਟਲ ਕਿੰਨਾ weight carry ਕਰ ਸਕਦਾ?
ਬਾਰਾਂ ਸੌ ਕਿਲੋ।
ਤਾਈਓ ਇਹਦਾ ਨਾਮ ਐਨ ਬਾਰਾਂ ਸੌ ਰੱਖਿਆ।
ਹਾਂਜੀ,
ਕਿੰਨੀ ਕੁ ਹਾਈਟ ਹੈ ਜੀ, ਦੇਖੀਏ ਆਪਾਂ ਇਹਦਾ?
ਇਹਦੀ ਹਾਈਟ ਤਿੰਨ ਮੀਟਰ ਹੈ ਜੀ ਏਸੀ ਤੱਕ।
ਤਿੰਨ ਮੀਟਰ ਤੱਕ। ਅੱਛਾ, ਮੈਂ ਕਿੱਥੇ ਤੱਕ ਪਹੁੰਚ ਸਕਦਾ ਇਹ ਵੀ ਦੇਖੀਏ ਇੱਕ ਵਾਰੀ। ਤਾਂ ਇਸ ਤਰ੍ਹਾਂ ਇਹ ਗੱਡੀ ਡਿਜ਼ਾਈਨ ਕੀਤੀ ਗਈ ਹੈ। ਜਿਹੜੇ ਵੀ ਲੋਕਾਂ ਨੂੰ ਰੈਸਕਿਊ ਕੀਤਾ ਜਾ ਰਿਹਾ ਉਹਨਾਂ ਦੇ ਲਈ ਸੱਤ ਕੁਰਸੀਆਂ ਇਦਾਂ ਨੇ ਔਰ ਕਾਫੀ ਸਪੇਸ। ਜੇਕਰ ਜਿਹੜੇ ਲੋਕ ਹੜ੍ਹ ਵਾਲੇ ਇਲਾਕਿਆਂ ਤੋਂ ਆਪਣੇ ਘਰ ਛੱਡ ਕੇ ਆ ਰਹੇ ਨੇ, ਸਮਾਨ ਬਹੁਤ ਹੁੰਦਾ ਉਹਨਾਂ ਦੇ ਕੋਲ, ਕੀਮਤੀ ਸਮਾਨ ਵੀ ਹੁੰਦਾ, ਤੇ ਬਾਰਾਂ ਸੌ ਕਿਲੋ ਜਿਹੜਾ ਹੈ ਇਹ ਵਹੀਕਲ ਕਿਸੇ ਵੀ ਥਾਂ ਤੇ ਜਾ ਕੇ ਬਾਰਾਂ ਸੌ ਕਿਲੋ ਸਮਾਨ ਔਰ ਸੱਤ ਲੋਕਾਂ ਨੂੰ ਇੱਕ ਟਾਈਮ ਤੇ ਰੈਸਕਿਊ ਕਰ ਸਕਦਾ। ਤੇ ਇਹ ਵਹੀਕਲ, ਇਹਨੂੰ ਸਰ ਕੀ ਕਹੀਏ, ਕੀ ਆਪਾਂ ਕੀ ਬੋਲੀਏ ਪੰਜਾਬੀ ਕੀ ਬੋਲਣਾ ਚਾਹੀਦਾ?
ਸਪੈਸ਼ਲਿਸਟ ਮੋਬਾਈਲ।
ਟਰੱਕ ਬੋਲਣ, ਕੀ ਬੋਲਣ, ਕਿਉਂਕਿ ਇਹਦੇ ਬੜੇ ਨਾਮ ਪੈ ਗਏ। ਬੰਬੂ ਕਾਰਟ ਵੀ ਕਹਿ ਰਹੇ ਇਹਨੂੰ, ਹਲਕ ਵੀ ਕਹਿ ਰਹੇ ਨੇ, ਟੈਂਕ ਵੀ ਕਹਿ ਰਹੇ ਜੀ ਇਹਨੂੰ ਤਾਂ।
ਦੇਖੋ ਜੀ, ਲੋਕਾਂ ਦੀ ਮਰਜ਼ੀ ਜੋ। ਨਹੀਂ, ਇਹਦਾ ਬੇਸਿਕਲੀ ਇਹ ਪੰਜਾਬੀ ਨਾਮ ਤਾਂ ਉਹਨਾਂ ਦਾ ਪਤਾ ਨਹੀਂ ਹੈ, ਬਟ ਇਹਨੂੰ ਇਹ basically off off road vehicle ਹੈਗਾ ਜੀ, ਆਲ ਟੈਰਨ all terrain off road vehicle.
ਅੱਛਾ। ਹੂੰ
ਤੇ ਬੇਸਿਕਲੀ ਕਿਸੇ ਵੀ ਜ਼ਮੀਨ, ਕਿਸੇ ਵੀ ਟੈਰਨ ਤੇ ਜਾਣ ਲਈ, ਕਿਸੇ ਵੀ ਤਰ੍ਹਾਂ ਦੇ ਏਰੀਆ 'ਚ ਜਾਣ ਲਈ ਬਣਾਇਆ ਗਿਆ ਹੈਗਾ। ਇਸ ਜਿਹੜਾ ਤੁਸੀਂ ਕਹਿ ਰਹੇ ਸੀ ਟੋਟਲ ਨੌਂ ਬੰਦੇ ਇਨਕਲੂਡਿੰਗ ਬਾਰਾਂ ਸੌ ਕਿਲੋ ਹੈ ਜਾਂ ਖਾਲੀ ਬਾਰਾਂ ਸੌ ਕਿਲੋ, ਸੱਤ ਪਲੱਸ ਬਾਰਾਂ ਸੌ ਨਹੀਂ ਹੈਗਾ, ਬਾਰਾਂ ਸੌ ਇਨਕਲੂਡਿੰਗ ਜਿਹੜੇ ਸੱਤ ਬੰਦੇ ਅੰਦਰ ਬੈਠੇਂਗੇ ਉਹ।
ਹੂੰ ਹੂੰ ਨਹੀਂ, ਮੈਂ ਸੱਤ ਉਹਨਾਂ ਦਾ weight ਇੰਕਲੂਡਿੰਗ, ਉਹ ਤਾਂ ਮੈਂ ਉਹੀ ਦੱਸਿਆ ਕਿ ਉਹਨਾਂ ਦਾ ਇੰਕਲੂਡਿੰਗ weight ਹੋਏਗਾ ਇਹ।
ਹਾਂਜੀ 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 ਹਾਂਜੀ। ਤੇ ਇਹ ਸਾਡੀ ਫੈਕਟਰੀ ਹੈ ਜੀ। ਦਸ ਸਟੇਜਸ, ਦਸ ਦਸ ਸਟੇਜ ਦੇ ਵਿੱਚ ਅਸੈਂਬਲੀ ਹੁੰਦੀ ਹੈ।
ਠੀਕ ਹੈ,
ਉੱਥੇ ਪਹਿਲੀ ਸਟੇਜ ਹੈ, ਕਰਦੇ ਹੋਏ ਪੰਜ ਤੇ ਆਉਂਦੇ ਆ, ਛੇ ਸੱਤ ਅੱਠ ਨੌਂ ਦਸ, ਇੱਥੇ ਤੱਕ ਆ ਕੇ ਗੱਡੀ ਪੂਰੀ ਹੋ ਜਾਂਦੀ ਹੈ।
ਠੀਕ ਹੈ ਜੀ, ਠੀਕ ਹੈ। ਫਿਰ ਉਹ ਜਿਹੜੀ ਗੱਡੀ ਆਪਾਂ ਰੈਡੀ ਗੱਡੀ ਦੇਖ ਰਹੇ ਹਾਂ ਇਸ ਤਰ੍ਹਾਂ।
ਹਾਂਜੀ, ਨਹੀਂ ਬਟ ਇੱਥੇ ਤੱਕ ਰੈਡੀ ਹੋਣ ਤੋਂ ਪਹਿਲਾਂ ਬਹੁਤ ਸਾਰੇ ਟੈਸਟਿੰਗ ਹੁੰਦੀ ਹੈ। ਇੱਥੇ ਅਸੀਂ ਗੱਡੀ ਦਾ ਟੈਸਟ ਕੀਤਾ ਜਾਂਦਾ ਕਿ ਗੱਡੀ ਫੁੱਲੀ ਸੀਲਡ ਹੈ ਨਹੀਂ ਹੈ। ਇਹ ਸ਼ਾਵਰ ਟੈਸਟ ਬਣਿਆ ਹੋਇਆ ਇਹਦੇ।
ਅੱਛਾ, ਕਿਉਂਕਿ ਇਹਦੇ ਵਿੱਚ ਸਰ ਪਾਣੀ ਵਿੱਚ ਜਾਣਾ, ਇਹਨੇ ਗਾਰੇ ਦੇ ਵਿੱਚ ਜਾਣਾ, ਤੇ ਇਹ ਬੜੀਆਂ ਇਹਦੇ ਵਿੱਚ ਅਹਿਮ ਗੱਲਾਂ ਹੋਣਗੀਆਂ ਕਿ ਵੀ ਸੀਲ ਹੋਣੀ ਚਾਹੀਦੀ ਹੈ ਬਿਲਕੁਲ।
ਹਾਂਜੀ ਬਿਲਕੁਲ, ਹਾਂ, ਤਾਂ ਉਹ ਅਸੀਂ ਇੱਥੇ ਟੈਸਟ ਕਰਦੇ ਹਾਂ। ਤੁਸੀਂ ਦੇਖੋਗੇ ਤਾਂ ਹਜੇ ਤਾਂ ਪਾਣੀ ਘਟਾਇਆ ਹੋਇਆ ਕਿਉਂਕਿ ਫੈਕਟਰੀ ਬੰਦ ਹੋ ਗਈ ਹੈ।
ਠੀਕ ਹੈ।
ਇਹ ਪਾਣੀ ਉੱਪਰ ਥੋੜਾ ਜਿਹਾ ਹੋਰ ਆਏਗਾ, ਇਹਦੇ ਵਿੱਚ ਹੀ ਅਸੀਂ ਟੈਸਟ ਕਰਦੇ ਹਾਂ ਗੱਡੀ ਨੂੰ ਚਲਾ ਕੇ।
ਇਹ ਮੈਨੂੰ ਲੱਗਦਾ ਕਿ ਸੱਤ ਅੱਠ ਸੱਤ ਅੱਠ ਫੁੱਟ ਹੋਏਗਾ ਇਹਦੀ ਡੂੰਘਾਈ ਇਸ ਪਾਣੀ ਦੀ।
ਇਹ ਸ਼ਾ ਨਹੀਂ, ਉੱਪਰ ਤੱਕ ਨਹੀਂ ਆਉਂਦਾ। ਅਸੀਂ ਚਾਰ ਫੁੱਟ ਸਾਢੇ ਫੁੱਟ ਤੇ ਗੱਡੀ ਦਾ ਫਲੋਟੇਸ਼ਨ ਚੈੱਕ ਕਰ ਲਈਦਾ। ਬਾਕੀ ਗੱਡੀ ਦੀ ਸੀਲਿੰਗ ਅਸੀਂ ਇੱਥੇ ਚੈੱਕ ਕਰਦੀ ਹੈ। ਤੁਸੀਂ ਦੇਖੋਗੇ ਤਾਂ ਦੋਨੋਂ ਪਾਸਿਓਂ ਪਾਣੀ, ਤਿੰਨੋਂ ਪਾਸਿਓਂ ਪਾਣੀ ਆਉਂਦਾ ਹੈਗਾ ਸਪੀਡ ਦੇ ਉੱਤੇ।
ਗੱਡੀ
ਤਾਂ ਇਹ ਟਾਇਰ ਦੇਖੋ ਤੁਸੀਂ ਕਿੰਨਾ ਸਰ, ਇਹ ਟਾਇਰ ਦਾ ਏਰੀਆ ਕਿੰਨਾ ਹੁੰਦਾ ਹੋਵੇਗਾ?
ਅਠਾਰਾਂ ਸੌ ਐਮ ਐਮ ਦਾ ਟਾਇਰ ਹੈਗਾ ਜੀ ਇਹ ਹਾਈਟ 'ਚ।
ਠੀਕ ਹੈ, ਤਾਂ ਇਸ ਤਰ੍ਹਾਂ ਤੁਸੀਂ ਇਹ ਦੇਖੋ ਗੱਡੀ ਬਣਦੀ ਹੈ। ਪਹਿਲਾ ਸਟੇਜ ਜੇਕਰ ਆਪਾਂ ਜਿੰਨੀ ਕੋ ਇਹਨਾਂ ਦਾ ਪ੍ਰੋਡਕਸ਼ਨ ਯੂਨਿਟ ਦਿਖਾ ਸਕਦੇ ਹਾਂ, ਇਸ ਤਰ੍ਹਾਂ ਇਹ ਗੱਡੀ ਬਣਦੇ ਬਣਦੇ, ਕੋਈ ਵੀ ਗੱਡੀ ਹੈ ਵੈਸੇ ਤਾਂ ਉਹਦਾ ਪ੍ਰੋਸੈਸ ਇਹੀ ਰਹਿੰਦਾ, ਪਰ ਜਿਹੜੀ ਇਹ ਸਪੈਸ਼ਲਾਈਜ਼ਡ ਗੱਡੀ ਜਿਹਨੂੰ ਆਪਾਂ ਸੋਸ਼ਲ ਮੀਡੀਆ ਤੇ ਦੇਖ ਰਹੇ ਹਾਂ, ਪਾਣੀ ਦੇ ਵਿੱਚ ਵੀ ਚੱਲ ਰਹੀ ਹੈ, ਪਹਾੜਾਂ ਤੇ ਵੀ ਚੱਲ ਰਹੀ ਹੈ।
ਹਾਂਜੀ ਹਾਂਜੀ ਜੀ ਜੀ ਹਾਂ ਜੀ ਜੀ ਹਾਂਜੀ
ਇਹ ਫਿਰ ਸਰ, ਕਿਉਂਕਿ ਬਹੁਤ ਸਾਰੇ ਲੋਕਾਂ ਨੂੰ ਆਫ ਰੋਡਿੰਗ ਦਾ ਬੜਾ ਸ਼ੌਕ ਪਿਆ, ਕਿ ਇਹ ਤੁਸੀਂ ਪਰਸਨਲ ਵੀ ਕਿਸੇ ਨੂੰ ਵੇਚ ਸਕਦੇ ਹੋ ਕਿ ਸਿਰਫ ਡਿਫੈਂਸ ਤੱਕ ਹੀ ਸੀਮਿਤ ਰਹੇਗੀ?
ਹਾਂਜੀ ਬਿਲਕੁਲ ਜੀ, ਨਹੀਂ। ਹੁਣ ਆਹ ਜਿਹੜੀ ਗੱਡੀ ਤੁਹਾਡੇ ਪਿੱਛੇ ਹੈਗੀ ਹੈ, ਇਹ ਯੂਪੀ ਦੇ ਐਮਐਲਏ ਸਾਹਿਬ ਹੈਗੇ ਆ, ਉਹ ਆਪਣੀ ਕਨਸਟੀਚੁਐਂਸੀ ਲਈ ਲੈ ਕੇ ਜਾ ਰਹੇ ਹੈਗੇ ਆ, ਪ੍ਰਾਈਵੇਟ ਸੇਲ ਹੀ ਹੈ, ਸਰਚ ਐਂਡ ਰੈਸਕਿਊ ਕरें ਆਪਰੇਸ਼ਨ ਚਲਾਏਂਗੇ ਆਪਣੇ ਏਰੀਆ 'ਚ।
ਹੂੰ ਅੱਛਾ, ਜੋ ਪ੍ਰਾਈਵੇਟ ਪਰਸਨ ਨੇ ਖਰੀਦੀ, ਕਿਸੇ ਨੂੰ ਕੋਈ ਸ਼ੌਂਕੀਆ ਕੋਈ ਚਾਹੁੰਦਾ ਹੈ ਕਿ ਮੈਂ ਆਫ ਰੋਡਿੰਗ ਕਰਨਾ ਚਾਹਾਂ, ਉਹ ਲੈ ਸਕਦਾ?
ਬਿਲਕੁਲ ਜੀ, ਇਹ ਇੱਕ ਬਿਲਕੁਲ ਹੈ, ਬਿਲਕੁਲ ਹੈ, ਬਿਲਕੁਲ ਲੈ ਸਕਦਾ ਜੀ।
ਮੈਨੂੰ ਲੱਗਦਾ ਦਰਸ਼ਕਾਂ ਦੇ ਮਨ ਦੇ ਅੰਦਰ ਸਵਾਲ ਇਹ ਹੋਵੇਗਾ ਵੀ ਪੈਸਾ ਦੱਸੋ ਕਿੰਨਾ, ਕਿੰਨੇ ਦੀ ਬਣਦੀ ਹੈ?
ਦੇਖੋ, ਗੱਡੀ ਗੱਡੀ ਦੀ ਜਿਹੜੀ ਕਾਸਟ ਹੈਗੀ ਜੀ, ਉਹ ਵੇਰੀਐਂਟ ਵਾਈਜ਼ ਵੇਰੀ ਕਰਦੀ ਹੈ। ਥੋੜਾ ਜਿਹਾ ਕਿਹਾ ਹੈ ਕਿ ਇਹ ਫਸਟ ਡੀਲ ਆਰਮੀ ਨਾਲ ਹੋਈ ਹੈ, ਤਾਂ ਪ੍ਰਾਈਸ ਨੂੰ ਅਸੀਂ ਪਬਲਿਕਲੀ ਇਸ ਤਰ੍ਹਾਂ ਡਿਕਲੇਅਰ ਨਹੀਂ ਕਰ ਸਕਦੇ। ਜਿਹੜਾ ਵੀ ਕਸਟਮਰ ਲੈਣ ਦਾ ਇੱਛੁਕ ਹੈ, ਸਾਡੀ ਵੈਬਸਾਈਟ ਤੇ ਜਾ ਕੇ ਨੰਬਰ ਦਿੱਤਾ ਹੋਇਆ, ਗੂਗਲ ਤੇ ਜਾ ਕੇ ਸਰਚ ਮਾਰੋਗੇ, ਨੰਬਰ ਦਿੱਤਾ ਹੋਇਆ, ਉਹ ਸਾਨੂੰ ਕੰਟੈਕਟ ਕਰ ਸਕਦੇ ਆ। ਅਸੀਂ ਉਹਨਾਂ ਨੂੰ ਵਨ ਟੂ ਵਨ ਉਹਨਾਂ ਦੀ ਰਿਕੁਆਇਰਮੈਂਟ ਦੇ ਹਿਸਾਬ ਨਾਲ ਪ੍ਰਾਈਸ ਦੇ ਦੇਵਾਂਗੇ, ਕਿਉਂਕਿ ਇਹਦੇ ਬਹੁਤ ਸਾਰੇ ਵੇਰੀਐਂਟ ਆਉਂਦੇ ਆ।
ਹਾਂ, ਦਿਖਾਓ ਪਵਨ।
ਇਹ ਹੁਣ ਇਹ ਹਾਰਡ ਟੌਪ ਹੋ ਗਿਆ, ਇਹ ਬਣੇਗਾ, ਇਹਦੇ ਵਿੱਚ ਸੌਫਟ ਟੌਪ ਬਣੇਗਾ, ਸਿਰਫ ਸਮਾਨ ਸਮਾਨ ਲਈ।
ਅੱਛਾ, ਕੀ ਕੀ ਫਰਕ ਹੁੰਦਾ ਜੀ ਇੱਥੇ? ਇਹ ਸਿਰਫ ਟਰਾਲੀ ਦਾ ਕੰਮ ਕਰੇਗਾ, ਉਹ ਉਹ ਸਿਟਿੰਗ ਹੋ ਗਿਆ ਤੇ ਇਹ 'ਚ ਸਮਾਨ।
ਹਾਂ, ਮਤਲਬ ਸਿਰਫ ਸਮਾਨ ਦਾ ਕੰਮ ਕਰੇਗਾ। ਇਹਦੇ ਵਿੱਚ ਬੈਠਣ ਦਾ ਵੀ ਹੋ ਸਕਦਾ ਹੈ, ਸਿਰਫ ਸਮਾਨ ਦਾ।
ਹੂੰ
ਇਹ ਹੋ ਗਿਆ ਹਾਰਡ ਟੌਪ, ਇਹਦੇ ਵਿੱਚ ਏਸੀ ਉਸੀ ਲੱਗਿਆ ਹੈ ਬਿਨਾਂ, ਹਾਂ ਹਾਂ, ਫਿਰ ਬਿਨਾਂ ਏਸੀ ਦੇ ਵੀ ਬਣਦਾ, ਫਿਰ ਐਂਬੂਲੈਂਸ ਵੀ ਹੈਗੀ ਹੈ।
ਇਹ ਟੌਪ ਮਾਡਲ ਆ, ਇਹ ਏਸੀ ਵਗੈਰਾ ਲੱਗਾ। ਐਂਬੂਲੈਂਸ ਵੀ ਦੇਖਣਾ ਚਾਹੁੰਦੇ ਆਪਾਂ।
ਬਿਲਕੁਲ, ਆ ਜਾਓ।
ਤਾਂ ਇਹ ਤੁਸੀਂ ਇਹ ਕਿਸੇ ਦੇ ਆਰਡਰ ਤੇ ਤਿਆਰ ਕੀਤੀ ਹੈ, ਤੁਹਾਡਾ ਡੈਮੋਨਸਟ੍ਰੇਸ਼ਨ ਹੀ ਹੈ?
ਐਂਬੂਲੈਂਸ ਸਾਡੀ ਜਿਹੜੀ ਹੈਗੀ ਹੈ, ਅਸੀਂ ਥੋੜਾ ਜਿਹਾ ਮਾਰਕੀਟ ਸਟੱਡੀ ਕੀਤਾ ਕਿ ਕੁਝ ਏਰੀਆਜ਼ ਇਹੋ ਜਿਹੇ ਹੈਗੇ ਆ ਹਾਈ ਐਲਟੀਟਿਊਡ ਤੇ, ਜਿੱਥੇ ਜਦੋਂ ਕੋਈ ਮੈਡੀਕਲ ਐਮਰਜੈਂਸੀ ਹੁੰਦੀ ਹੈ ਤਾਂ ਨਾਰਮਲ ਐਂਬੂਲੈਂਸ ਤਾਂ ਜਾਂਦੀ ਨਹੀਂ ਹੈਗੀ ਆ, ਤਾਂ ਉਹ ਲੋਕਾਂ ਨੂੰ ਰੈਸਕਿਊ ਕਰਕੇ ਲੈ ਕੇ ਆਉਂਦੇ, ਔਨ the transit time ਉਹਨਾਂ ਨੂੰ ਕੋਈ ਫਸਟ ਏਡ ਨਹੀਂ ਮਿਲਦੀ।
ਹੂੰ ਹੂੰ ਹੂੰ
ਤਾਂ ਅਸੀਂ ਇਹ ਐਂਬੂਲੈਂਸ ਬਣਵਾਈ ਕਿ ਜਿਹਦੇ ਵਿੱਚ ਜਦ ਤੁਸੀਂ ਬੰਦੇ ਨੂੰ ਰੈਸਕਿਊ ਕਰਕੇ ਲੈ ਕੇ ਆ ਰਹੇ ਹੋ, ਉਸ ਟਾਈਮ ਵੀ ਉਹਨੂੰ ਕੇਅਰ ਦਿੱਤੀ ਜਾ ਸਕੇ। ਮੈਂ ਤੁਹਾਨੂੰ ਦਿਖਾਣਾ ਹੈਗਾ ਅੰਦਰ ਕਿਆ ਕਿਆ ਹੈ।
ਅੱਛਾ, ਦੇਖ ਸਕਦੇ ਵੀ। ਤਾਂ ਤੁਹਾਨੂੰ ਕਿੰਨੇ ਕੋ ਹੁਣ ਤੱਕ ਆਰਡਰ, ਮੈਂ ਜਾਣ ਸਕਦਾ ਕਿੰਨੇ ਕੋ ਤੁਸੀਂ ਸਪਲਾਈ, ਕਿੰਨੇ ਯੂਨਿਟ ਹੁਣ ਤੱਕ ਮੈਨੂਫੈਕਚਰ ਕਰ ਚੁੱਕੇ ਹੋ ਜਦੋਂ ਦੀ ਕੰਪਨੀ?
ਸਰ ਅਸੀਂ ਅਸੀਂ ਹਾਂ ਹਾਂ ਅਸੀਂ ਹੁਣ ਤੱਕ ਡੇਢ ਸੌ ਡੇਢ ਸੌ ਤੋਂ ਉੱਪਰ ਗੱਡੀ ਬਣਾ ਚੁੱਕੇ ਹੈਗੇ ਆ।
ਉਹ 'ਚੋਂ ਛਿਆਨਵੇਂ ਤੁਸੀਂ ਆਰਮੀ ਨੂੰ ਦਿੱਤੇ ਨੇ।
ਨਹੀਂ ਜੀ, ਇੱਕ ਸੌ ਵੀਹ ਆਰਮੀ ਨੂੰ ਦਿੱਤੇ ਹੈਗੇ ਆ, ਕੁਝ ਏਅਰ ਫੋਰਸ ਨੂੰ ਦਿੱਤੀਆਂ ਹੈ, ਕੁਝ ਏਅਰ ਏਅਰ ਫੋਰਸ ਨੂੰ ਦਿੱਤੀਆਂ ਤੇ ਹੁਣ ਪ੍ਰਾਈਵੇਟ ਵੀ ਜਾ ਰਹੀਆਂ ਹੈਗੀਆਂ।
ਠੀਕ ਹੈ ਜੀ। ਉਸ ਤੋਂ ਇਲਾਵਾ ਫਿਰ ਕੁਝ ਏਅਰਫੋਰਸ? ਹੂੰ
ਇਹ ਤੁਸੀਂ ਜੇ ਐਂਬੂਲੈਂਸ ਦੇਖੋਗੇ ਅੰਦਰੋਂ ਤਾਂ ਇਹਦੇ ਵਿੱਚ ਸਟ੍ਰੈਚਰ ਹੈਗਾ, ਸਕੂਪ ਸਟ੍ਰੈਚਰ ਹੈਗਾ, ਚਾਰ ਪੈਰਾਮੈਡਿਕਸ ਬੈਠ ਸਕਦੇ ਆ ਇੱਕ ਪੇਸ਼ੈਂਟ ਲੈ ਕੇ ਆਉਂਦੇ ਹੋਏ, ਆਕਸੀਜਨ ਵੈਂਟੀਲੇਟਰ ਲੱਗਿਆ ਹੋਇਆ, ਆਕਸੀਜਨ ਕਨਸੈਂਟਰੇਟਰ ਲੱਗਿਆ, ਆਕਸੀਜਨ ਸਿਲੰਡਰ ਥੱਲੇ ਆਂਦਾ ਹੈਗਾ, ਪੇਸ਼ੈਂਟ ਮੋਨੀਟਰ ਹੈ, ਡਿਫਿਬਰਿਲੇਟਰ ਲੱਗਿਆ ਹੋਇਆ ਹੈਗਾ, ਠੀਕ ਹੈ ਜੀ।
ਹੂੰ
ਉਹਦੇ ਇਲਾਵਾ ਸਾਰੀ ਮੈਡੀਸਿਨ, ਸਿਰਿੰਜ ਸਭ ਕੁਝ ਕਵਰ ਕੀਤੀ ਜਾ ਸਕਦੀ ਹੈ ਇਹਦੇ ਅੰਦਰ। ਸਟੋਰੇਜ ਬਾਕਸ ਬਣੇ ਹੋਏ ਹੈ ਤੇ ਚਾਰ ਬੰਦੇ ਨਾਲ ਲੈ ਕੇ ਆਂਦੇ ਹੋਏ ਉਹਨੂੰ ਫਸਟ ਏਡ ਦੇ ਸਕਦੇ ਹੈਗੇ, ਜਿਹੜੇ ਕ੍ਰਿਟੀਕਲ ਕੇਅਰ ਯੂਨਿਟ।
ਵੈਸੇ ਤੁਸੀਂ ਕੀਮਤ ਦਾ ਦੱਸਿਆ ਕਿ ਦੱਸ ਨਹੀਂ ਸਕਦੇ, ਪਰ ਇਹ ਦਰਸ਼ਕਾਂ ਦੇ ਜ਼ਿਹਨ 'ਚ ਜ਼ਰੂਰ ਸਵਾਲ ਹੋਵੇਗਾ, ਕੋਈ ਕਹਿੰਦਾ ਦੋ ਕਰੋੜ ਹੈ, ਕੋਈ ਕੋਈ ਕਿਸੇ ਨੇ ਕੋਈ ਕੀਮਤ ਕੋਟ ਕੀਤੀ, ਲੱਖਾਂ ਜਾਏ ਕਿ ਕਰੋੜਾਂ 'ਚ ਕਰੋੜ ਤੱਕ ਪਹੁੰਚ ਜਾਂਦਾ।
ਹਾਂ, ਦੇਖ ਜੋ ਟੈਕਨੋਲੋਜੀ ਹੈ, ਜੇ ਤੁਸੀਂ ਦੇਖੋਗੇ ਤਾਂ ਇੱਕ ਜਿਹੜਾ ਫੀਚਰ ਰਹਿ ਗਿਆ ਸੀ, ਗੱਡੀ ਪੂਰੀ ਸੀਲਡ ਹੈ, ਜਦ ਵੀ ਪਾਣੀ 'ਚ ਵੀ ਜਾਂਦੀ ਹੈ ਪਾਣੀ ਅੰਦਰ ਨਹੀਂ ਜਾਂਦਾ ਹੈਗਾ, ਠੀਕ ਹੈ।
ਹੂੰ
ਤੇ ਗੱਡੀ ਚੱਲ ਵੀ ਰਹੀ ਹੈ ਜ਼ਮੀਨ ਤੇ, ਦਲਦਲ 'ਚ ਵੀ ਚੱਲ ਰਹੀ ਹੈ ਤੇ ਸਵਿਮ ਵੀ ਕਰ ਰਹੀ ਹੈ।
ਹੂੰ
ਜਿਹੜਾ ਪਾਣੀ ਦਾ ਲੈਵਲ ਹੈ, ਉਹ ਗੱਡੀ ਦੇ ਆਲਮੋਸਟ ਹਾਫ ਤੋਂ ਉੱਪਰ ਕਦੀ ਨਹੀਂ ਜਾਂਦਾ।
ਅੱਛਾ, ਜਿੰਨਾ ਮਰਜ਼ੀ ਪਾਣੀ ਹੋਵੇ।
ਬੋਟ ਦਾ ਵੀ ਕੰਮ ਹੋ ਗਿਆ।
ਕਿੰਨਾ ਕੁ ਤੁਸੀਂ ਕਿਹੜੇ ਕਿਹੜੇ ਇਹੋ ਜਿਹੇ ਇਲਾਕੇ ਰਹੇ ਹੋ ਜਿੱਥੇ ਪਾਣੀ, ਕਿਉਂਕਿ ਮੈਂ ਕੱਲ ਮਾਧੋਪੁਰ ਵਗੈਰਾ ਦੇਖ ਰਿਹਾ ਸੀ, ਉੱਥੇ ਇੱਕਦਮ ਇੰਨਾ ਪ੍ਰੈਸ਼ਰ ਪਾਣੀ ਦਾ ਆ ਜਾਂਦਾ ਕਿ ਸਮੁੰਦਰ 'ਚ ਵੀ ਇਹਨੂੰ ਲੈ ਕੇ ਗਏ ਤੁਸੀਂ ਕਦੀ?
ਅਸੀਂ ਜਿਹੜਾ ਸਭ ਤੋਂ ਹਾਂ ਅਸੀਂ ਸਭ ਤੋਂ ਅਸੀਂ ਜਿਹੜਾ ਇਹਦਾ ਸਮੁੰਦਰ ਦੇ ਵਿੱਚ ਕੀਤਾ ਹੈਗਾ ਜੀ, ਉਹਦੇ ਟ੍ਰਾਇਲ ਕੀਤੇ ਸੀ ਅਸੀਂ ਬੇ ਆਫ ਬੰਗਾਲ ਦੇ ਵਿੱਚ ਕਾਕੀਨਾਡਾ ਤੋਂ।
ਅੱਛਾ।
ਉਸ 'ਚ ਅਸੀਂ ਗੱਡੀ ਨੂੰ ਸਮੁੰਦਰ ਦੇ ਅੰਦਰ ਲੈ ਕੇ ਗਏ ਸੀਗੇ, ਛੇ ਕਿਲੋਮੀਟਰ ਅੰਦਰ ਤੱਕ ਲੈ ਕੇ ਚਲੇ ਗਏ ਸੀਗੇ।
ਅੱਛਾ ਅੱਛਾ।
ਤਾਂ ਪਾਣੀ ਦੀ ਡੈਪਥ ਕੋਈ ਪ੍ਰੋਬਲਮ ਨਹੀਂ ਹੈਗੀ ਹੈ, ਠੀਕ ਹੈ ਜੀ। ਇੰਪੋਰਟੈਂਟ ਕੀ ਹੈ, ਕਦੀ ਕਦੀ ਕੀ ਹੁੰਦਾ, ਹੁਣ ਤੁਸੀਂ ਸਮੁੰਦਰ ਚੋਂ, ਨਦੀ ਚੋਂ ਪਾਣੀ ਉਛਾਲਾ ਮਾਰਦਾ, ਤਾਂ ਇੱਥੇ ਡਰੇਨ ਪਲੱਗ ਦਿੱਤੇ ਗਏ ਹੈ ਜਿਹੜੇ ਇਹਨੂੰ ਪਾਣੀ ਨੂੰ ਨਾਲ ਦੀ ਨਾਲ ਕੱਢ ਦੇਣਗੇ।
ਅੱਛਾ। ਹੂੰ
ਜੇ ਬਹੁਤ ਬੜਾ ਉਛਾਲਾ ਮਾਰਤਾ ਤਾਂ ਅੰਦਰ ਜਾਏਗਾ, ਬਟ ਉਸ ਨੂੰ ਬਚਾਉਣ ਲਈ ਅੰਦਰ ਇੱਕ ਪੰਪ ਦਿੱਤਾ ਗਿਆ, ਜਿੱਥੇ ਪਾਣੀ ਟੱਚ ਹੁੰਦੇ ਸਭ ਤੋਂ ਥੱਲੇ ਵਾਲਾ ਪੁਆਇੰਟ ਹੈ, ਜਿੱਦੇ ਟੱਚ ਹੋਏਗਾ ਇਹਦਾ ਪੰਪ ਚੱਲ ਪਏਗਾ, ਪਾਣੀ ਬਾਹਰ।
ਹੂੰ ਜਿਹੜੇ ਬੇੜੀਆਂ ਆਮ ਲੋਕ ਇਸਤੇਮਾਲ ਕਰਦੇ ਨੇ ਇਹੋ ਜਿਹੇ ਇਲਾਕਿਆਂ ਦੇ ਵਿੱਚ ਜਿੱਥੇ ਹੜ੍ਹ ਆ ਜਾਂਦੇ, ਉਹਨਾਂ ਨਾਲੋਂ ਮੈਨੂੰ ਲੱਗਦਾ ਫਿਰ ਸੇਫ ਹੈ।
ਹਾਂਜੀ ਹਾਂਜੀ, ਇਹ ਤਾਂ ਸਿੰਕ ਹੀ ਨਹੀਂ ਕਰੇਗੀ ਜੀ।
ਹਾਂ।
ਇਹਦੀ ਸਭ ਤੋਂ ਬੜੀ ਖਾਸੀਅਤ ਕੀ ਹੈ? ਇੱਕ ਤਾਂ ਜਿਹੜੀ ਇਹਦੇ ਟਾਇਰ ਹੈ, ਉਹ ਐਗਜ਼ੌਸਟ ਤੋਂ ਫਿਲ ਫੁੱਲ ਹੋ ਰਹੇ ਹੈ।
ਹੂੰ ਹੂੰ ਹੂੰ
ਮੰਨ ਲਓ ਹਜੇ ਤਾਂ ਦੋ ਸਾਲ ਹੋ ਗਏ ਮੈਨੂੰ ਕੰਪਨੀ ਨਾਲ, ਬਟ ਕਦੀ ਕੋਈ ਮੈਂ ਦੇਖਿਆ ਨਹੀਂ ਕੋਈ ਟਾਇਰ ਪੰਚਰ ਹੋਇਆ ਹੋਵੇ, ਪੰਚਰ ਹੀ ਨਹੀਂ ਕਦੀ ਹੋਇਆ।
ਅਜੇ ਕੋਈ ਕੰਪਲੇਂਟ ਕੋਈ ਨਹੀਂ ਆਈ।
ਬਾਈ ਚਾਂਸ ਹੋ ਵੀ ਜਾਂਦਾ ਤਾਂ ਗੱਡੀ ਦੋ ਟਾਇਰ ਪੂਰੇ ਪੰਚਰ ਹੋਣ ਦੇ ਬਾਵਜੂਦ ਵੀ ਚੱਲ ਸਕਦੀ ਹੈ।
ਇਹ ਬੜਾ ਵੱਡਾ ਸਵਾਲ, ਹਾਂ, ਕਿਉਂਕਿ ਹੁਣ ਜਦੋਂ ਤੁਸੀਂ ਜਾ ਰਹੇ ਹੋ ਹੜ੍ਹ ਵਾਲੇ ਇਲਾਕੇ 'ਚ ਜਾ ਰਹੇ ਹੋ, ਤੁਹਾਨੂੰ ਨਹੀਂ ਪਤਾ ਸੜਕ ਕਿੱਥੇ ਹੈ, ਖੰਭੇ ਡਿੱਗੇ ਨੇ, ਤਾਰਾਂ ਨੇ, ਬਹੁਤ ਸਾਰੀਆਂ ਚੀਜ਼ਾਂ ਇਹੋ ਜਿਹੇ ਲੋਹੇ ਦੀਆਂ ਬੜੀਆਂ ਚੀਜ਼ਾਂ ਹੋਣਗੀਆਂ ਜਿਹੜੀਆਂ ਇਹਨੂੰ ਇਹਨੂੰ ਚੀਰਦੀਆਂ ਹੋਣਗੀਆਂ।
ਹਾਂਜੀ ਹਾਂਜੀ ਹਾਂਜੀ, ਬਿਲਕੁਲ। ਤਾਂ ਉਹ ਹਾਂ, ਤਾਂ ਉਹਦੇ ਲਈ ਇਹ ਟਾਇਰ ਦੇ ਰਬਰ ਸਪੈਸ਼ਲ ਹੈ।
ਕੋਈ ਸੈਂਸਰਸ ਵੀ ਹੈਗੇ ਨੇ? ਕੋਈ ਸੈਂਸ ਕਰਦਾ ਥੱਲੇ?
ਸੈਂਸਰ ਸੈਂਸਰ ਦੀ ਲੋੜ ਨਹੀਂ ਹੈਗੀ, ਅਲਟਰਾ ਲੋ ਪ੍ਰੈਸ਼ਰ ਟਾਇਰ ਹੈ। ਇਹਦਾ ਜੋ ਸਸਪੈਂਸ਼ਨ ਸਿਸਟਮ ਹੈ, ਕੋਈ ਹੈ ਨਹੀਂ। ਜੇ ਤੁਸੀਂ ਦੇਖੋਗੇ ਤਾਂ ਕੋਈ ਸਸਪੈਂਸ਼ਨ ਨਹੀਂ ਲੱਗੀ ਹੋਈ ਹੈ।
ਅੱਛਾ ਅੱਛਾ,
ਤਾਂ ਜਿਹੜੇ ਇਹਦੇ ਟਾਇਰ ਹੈ, ਉਹ ਸਸਪੈਂਸ਼ਨ ਦਾ ਕੰਮ ਕਰਦੇ ਹੈ।
ਹਵਾ ਦੇ ਨਾਲ।
ਚਾਰੋਂ ਟਾਇਰ ਆਪਸ ਕਨੈਕਟਡ ਹੈ। ਇਹਦੇ ਥੱਲੇ ਕੋਈ ਤਿੱਖੀ ਚੀਜ਼ ਆ ਗਈ, ਜਿੱਦਾਂ ਇਹਦੇ ਥੱਲੇ ਤਿੱਖੀ ਚੀਜ਼ ਆਏਗੀ, ਹਵਾ ਇੱਥੋਂ ਬਾਕੀ ਸਾਰੀ ਜਗ੍ਹਾ ਘੁੰਮ ਜਾਏਗੀ ਤੇ ਉਹ ਸਸਪੈਂਸ਼ਨ ਦਾ ਕੰਮ ਕਰੇਗੀ।
ਹੂੰ
That is, ਇਹਨੂੰ ਕਹਿੰਦੇ ਆ ਨਿਊਮੋ ਨਿਊਮੋ ਇਹ ਪੇਟੈਂਟ ਹੈ ਜੀ, ਇਹ ਸਾਡਾ ਗਲੋਬਲ ਪੇਟੈਂਟ ਹੈ ਜਿਸ ਤੋਂ ਆਪਾਂ ਟੈਕਨੋਲੋਜੀ ਲਿੱਤੀ ਹੈ ਕੰਪਨੀ ਤੋਂ।
ਇਹ ਕਿਹੜੀ technology sir, ਇਹਨੂੰ ਕਿਹਨੂੰ ਕਿਹਨੂੰ ਪੇਟੈਂਟ ਹੈ ਜਾਂ ਨਹੀਂ, ਮਤਲਬ ਕਿਹੜੇ ਦੇਸ਼ ਦੀ ਟੈਕਨੋਲੋਜੀ ਹੈ?
ਤਾਂ
ਵੈਸੇ ਮਤਲਬ ਇਹਨੂੰ ਕਿ ਜਾਪਾਨ, ਜੈਪਨੀਜ਼ ਕਹਿ ਸਕਦੇ ਹਾਂ, ਚਾਈਨੀਜ਼ ਕਹਿ ਸਕਦੇ ਹਾਂ, ਕੋਈ ਹੈ?
ਅਸੀਂ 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 ਕੋਪਾਟੋ ਯੂਕੇ ਦੀ ਕੰਪਨੀ ਹੈ ਜਿਸ ਤੋਂ ਟੈਕਨੋਲੋਜੀ ਲਿੱਤੀ ਹੈਗੀ ਹੈ, ਤੇ ਇਹ basically pneumo circulating suspension system ਕਿਹਾ ਜਾਂਦਾ ਹੈਗਾ।
ਹੂੰ ਤੁਹਾਡੇ ਨਾਲ ਪੰਜਾਬ ਸਰਕਾਰ ਨੇ ਵੀ ਕੋਈ ਰਾਬਤਾ ਕਾਇਮ ਕੀਤਾ ਕਿ ਸਾਨੂੰ ਦਿਓ ਗੱਡੀਆਂ ਜਾਂ ਕਿਸੇ ਵੀ ਤਰ੍ਹਾਂ ਦੇ ਐਡਮਿਨਿਸਟ੍ਰੇਸ਼ਨ ਨੇ
ਹਜੇ ਤੱਕ ਨਹੀਂ ਕੀਤਾ ਜੀ। ਅਸੀਂ ਪਿਛਲੇ ਕੁਝ ਸਾਲਾਂ ਤੋਂ ਐਨਡੀਆਰਐਫ, ਐਸਡੀਆਰਐਫ ਤੇ ਲੋਕਲ ਸਟੇਟ ਗਵਰਨਮੈਂਟਸ ਨੂੰ ਕਮਿਊਨੀਕੇਸ਼ਨ ਕਰ ਰਹੇ ਹਾਂ, ਪ੍ਰੈਜੈਂਟੇਸ਼ਨ ਕਰ ਰਹੇ ਹਾਂ, ਬਟ ਹਜੇ ਤੱਕ ਕਿਸੇ ਨੇ ਡਿਸੀਜਨ ਨਹੀਂ ਲਿੱਤਾ।
ਪ੍ਰੈਜੈਂਟੇਸ਼ਨ ਦੇ ਰਹੇ ਹੋ?
ਸਾਨੂੰ ਉਮੀਦ ਹੈ ਕਿ ਹੁਣ ਗੱਡੀ ਦੀ ਐਕਚੁਅਲ ਯੂਜ਼ਸ ਇਹਨਾਂ ਹੜ੍ਹਾਂ ਦੇ ਟਾਈਮ ਤੇ ਦੇਖ ਕੇ ਸ਼ਾਇਦ ਉੱਪਰ ਵਾਲੇ ਅਥਾਰਟੀਜ਼ ਕੁਝ ਡਿਸੀਜਨ ਲੈਣ, ਕਿਉਂਕਿ ਕਿਆ ਹੈ ਜੀ, ਅਸੀਂ ਐਜ਼ ਕੰਪਨੀ ਇੱਕ ਲਿਮਿਟਿਡ ਲੈਵਲ ਤੱਕ ਹੀ ਜਾ ਸਕਦੇ ਹਾਂ।
ਹੂੰ ਹੂੰ
ਹੁਣ ਇੱਕ ਜਗ੍ਹਾ ਤੋਂ ਦੂਸਰੀ ਜਗ੍ਹਾ ਗੱਡੀ ਨੂੰ ਭੇਜਦੇ ਟਾਈਮ ਲੱਗਦਾ, ਤਾਂ ਉਹਦੇ ਵਿੱਚ ਉਹਦੇ ਵਿੱਚ ਕਾਫੀ ਲੋਕਾਂ ਦੀ ਜਾਨ ਬਚਾਈ ਜਾ ਸਕਦੀ ਹੈ ਜੇ ਗੱਡੀਆਂ ਹਰ ਹਰ ਡਿਸਟ੍ਰਿਕਟ ਦੇ ਵਿੱਚ ਐਸਡੀਆਰਐਫ ਵਾਲੇ ਹੈ ਜਾਂ ਸਟੇਟ ਅਥਾਰਟੀਜ਼ ਹੈ, ਇੱਕ ਇੱਕ ਦੋ ਦੋ ਗੱਡੀਆਂ ਵੀ ਆਪਣੇ ਕੋਲ ਰੱਖਦੇ ਹੈ ਤਾਂ
ਹੂੰ ਇੱਕ ਇੱਕ ਦੋ ਦੋ ਗੱਡੀਆਂ ਲੈਣ ਤੇ ਮੈਨੂੰ ਲੱਗਦਾ ਕਈ ਭਾਵੇਂ ਪੰਜਾਬ ਸੂਬੇ 'ਚ ਤਿੰਨ ਚਾਰ ਵੀ ਹੁਣ ਤਾਂ ਇਹ ਕਈ ਦਿਨ ਲੰਘਾ ਸਕਦੇ।
ਹਾਂ। ਤਾਂ
ਕਿੰਨਾ ਕੁ ਮਿੰਟ, ਮਤਲਬ ਮੈਂ ਬਹੁਤ ਸਾਰੀਆਂ ਵਿਸ਼ੇਸ਼ਤਾਵਾਂ ਜਾਣਨਾ ਚਾਹੁੰਦਾ। ਜਦੋਂ ਇਹ ਪਾਣੀ ਦੇ ਵਿੱਚ ਚਲਾ ਜਾਂਦਾ ਤੇ ਕਈ ਵਾਰ ਸੋਲਾਂ ਸੋਲਾਂ ਸਤਾਰਾਂ ਸਤਾਰਾਂ ਕਿਲੋਮੀਟਰ ਦੂਰ ਤੱਕ ਪਾਣੀ ਆਇਆ ਹੁੰਦਾ, ਜੇਕਰ ਤੁਹਾਡੇ ਨਾਲ ਕੋਈ ਲੋਕਲ ਬੰਦਾ ਬੈਠਾ ਹੈ, ਉਹਨੂੰ ਰਸਤੇ ਦਾ ਪਤਾ, ਤਾਂ ਕਿੰਨੀ ਦੇਰ ਦੇ ਵਿੱਚ ਉਹ ਸਫ਼ਰ ਜਿਹੜਾ ਹੈ ਪਾਣੀ ਦੇ ਉੱਪਰ ਹੀ ਇਹ ਤੈਅ ਕਰ ਲੈਂਦਾ?
ਹਾਂ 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 ਦੇਖੋ, ਪਾਣੀ ਪਾਣੀ ਦੇ ਪਾਣੀ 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 ਦੇ ਪਾਣੀ ਦੇ ਉੱਤੇ ਜਿਹੜੀ ਸਪੀਡ ਹੈ ਇਹਦੀ, ਉਹ ਛੇ ਕਿਲੋਮੀਟਰ ਪਰ ਆਵਰ ਨਿਕਲਦੀ ਹੈ।
ਮੰਨ ਲਓ ਕਿ ਦਸ ਕਿਲੋਮੀਟਰ ਦੂਰ ਪਿੰਡ ਮਿਲ ਜਾਂਦਾ ਤੁਹਾਨੂੰ ਕਿਨਾਰੇ ਤੋਂ, ਰੋਡ ਤੋਂ। ਅੱਛਾ,
ਜਿਹੜੀ ਰੋਡ ਹੈ ਉਸ ਦੇ ਉੱਤੇ ਤਾਂ ਜਿਹੜੀ ਪੱਕਾ ਸਰਫੇਸ ਹੈ ਉਸ ਤੇ ਚਾਲੀ ਨਿਕਲਦੀ ਹੈ, ਬਟ ਪਾਣੀ ਦੇ ਵਿੱਚ ਛੇ ਕਿਲੋਮੀਟਰ ਦੀ ਸਪੀਡ ਤੇ ਜਾਂਦਾ ਹੈਗਾ।
ਚਾਲੀ ਤੱਕ ਜਾ ਸਕਦਾ।
ਜੇ ਥੋੜਾ ਜਿਹਾ ਬਹਾਵ ਵਾਲੀ ਸਾਈਡ ਚਲਿਆ ਜਾਵੇ ਤਾਂ ਥੋੜਾ ਜਿਹਾ ਵੱਧ ਜਾਏਗਾ, ਬਟ ਆਪਣੀ ਗੱਡੀ ਦੀ ਸਪੀਡ ਛੇ ਕਿਲੋਮੀਟਰ ਪਰ ਆਵਰ ਹੈ।
ਇਹਦੇ ਇਰਦ ਗਿਰਦ ਸਿਆਸਤ ਬੜੀ ਜ਼ਿਆਦਾ ਹੋ ਰਹੀ ਹੈ। ਕੱਲ੍ਹ ਦੀ ਕੁਝ ਲੀਡਰ ਨਜ਼ਰ ਆ ਰਹੇ ਨੇ, ਆਰੋਪ ਲੱਗ ਰਿਹਾ ਕਿ ਵੀ ਇਹ ਉਹ ਇਹਨੂੰ ਲੈ ਕੇ ਆਏ ਹੈ ਤਾਂ ਬੜਾ ਸੇਫ ਜਿਹਾ ਵਹੀਕਲ ਹੈ।
ਹਾਂਜੀ ਹਾਂਜੀ ਹਾਂਜੀ
ਕਿਵੇਂ ਦੇਖ ਰਹੇ ਹੋ ਸਿਆਸਤ ਨੂੰ?
ਹਾਂਜੀ ਸੋ ਦੇਖੋ ਜੀ, ਇਸ ਤਰ੍ਹਾਂ ਹੈ ਕਿ ਅਸੀਂ ਤਾਂ ਐਜ਼ ਅ ਕੰਪਨੀ, ਜਿਹੜੇ ਸਾਡੇ ਪ੍ਰਮੋਟਰਸ ਹੈ J S W ਗੀਕੋ ਮੋਟਰਸ ਦੇ ਬੋਰਡ ਆਫ ਡਾਇਰੈਕਟਰਸ ਹੈ, J S W group ਦੀ ਜੋ ਵੀ ਕੋਰ ਵੈਲਿਊ ਸਿਸਟਮ ਹੈ, ਇਹ ਤਾਂ ਸਮਾਜ ਦੀ ਸੇਵਾ ਲਈ ਜੋ ਵੀ local administ civil administration, D C office, S D M ਤੋਂ ਜੋ ਵੀ ਸਾਨੂੰ ਮੈਸੇਜੇਸ ਆਏ ਹੈ, ਅਸੀਂ ਤਾਂ ਉਹਨਾਂ ਦੇ ਕਹਿਣ ਤੇ ਗੱਡੀਆਂ ਭੇਜੀਆਂ ਹੈਗੀਆਂ। ਕਿਸੇ ਤੋਂ ਕੋਈ ਪੈਸੇ ਨਹੀਂ ਚਾਰਜ ਕੀਤੇ।
ਤੁਸੀਂ ਕਿਸੇ ਲੀਡਰ ਦੇ ਕਹਿਣ ਤੇ ਨਹੀਂ ਭੇਜਿਆ? ਕਿਸੇ ਕੋਈ ਲੀਡਰ ਤੁਹਾਡੇ ਰਾਬਤੇ 'ਚ ਨਹੀਂ ਹੈ?
ਨਹੀਂ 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 ਜੀ, ਨਹੀਂ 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 ਨਹੀਂ, ਨਾ ਅਸੀਂ ਕਿਸੇ ਕੋਲੋਂ ਪੈਸੇ ਲਿੱਤੇ ਹੈ, ਨਾ ਅਸੀਂ ਕਿਰਾਏ ਕਿਰਾਏ ਤੇ ਭੇਜੀ ਹੈ, ਨਾ ਅਸੀਂ ਕਿਸੇ ਪੋਲਿਟਿਕਸ ਨੂੰ ਸਪੋਰਟ ਕਰਦੇ। ਅਸੀਂ ਤਾਂ ਇਨਸਾਨ ਦੀ ਜ਼ਿੰਦਗੀ ਬਚਾਉਣ ਲਈ ਭੇਜੀ ਹੈ ਗੱਡੀ। ਇਹ ਪਿਓਰਲੀ ਸੇਵਾ ਹੈ ਸਮਾਜ।
ਇੱਕ ਬੜਾ ਰਾਜਨੀਤੀ ਦੇ ਮੈਂ ਜ਼ਿਕਰ ਕਰ ਰਿਹਾ, ਕੁਝ ਸਾਲ ਪਹਿਲਾਂ ਪੰਜਾਬ ਦੀ ਰਾਜਨੀਤੀ ਨਾਲ ਜੁੜਿਆ ਇੱਕ ਇਹੋ ਜਿਹਾ ਇਸ਼ੂ ਆਇਆ ਸੀਗਾ, ਪਾਣੀ ਵਾਲੀ ਬੱਸ ਚੱਲੇਗੀ। ਇਹ ਕਿਤੇ ਨਾ ਕਿਤੇ ਵੀਡੀਓਜ਼ ਦੇਖ ਕੇ ਇਹ ਪਾਣੀ ਵਾਲੀ ਬੱਸ ਦੀ ਯਾਦ ਕਰਾ ਰਿਹਾ ਕਿ ਇਹ ਉਹ ਉਹ ਪ੍ਰੋਸੈਸ ਹੀ ਹੈ, ਉਹੀ ਚੀਜ਼, ਉਹੀ ਟੈਕਨੋਲੋਜੀ ਹੈ।
ਮੈਂ ਵੀ ਉਹ ਦੇਖਿਆ ਹੈਗਾ ਜੀ। ਨਹੀਂ ਜੀ, ਨਹੀਂ ਜੀ, ਨਹੀਂ ਨਹੀਂ, ਉਹ ਉਹਦਾ ਇਹਦੇ ਨਾਲ ਕੋਈ ਲੈਣਾ ਦੇਣਾ ਨਹੀਂ ਹੈ
ਉਹ 'ਚ ਮੈਂ ਕਿਹਾ ਟਰਬਾਈਨ ਲੱਗੀ ਹੁੰਦੀ ਥੱਲੇ ਇੱਕ ਬੋਟ ਵਾਲੀ। ਪਰ ਜੇ ਕਿਸੇ ਦਾ ਸੁਪਨਾ ਹੋਵੇ ਪਾਣੀ ਵਾਲੀ ਬੱਸ ਚਲਾਣੀ ਹੈ ਪੰਜਾਬ 'ਚ, ਇਹਨੂੰ ਕਮਰਸ਼ੀਅਲੀ, ਇਹਨੂੰ as a tourist vehicle we use ਕਰਨਾ ਹੋਵੇ, ਤਾਂ ਕੀ ਇਹ ਉੱਥੇ ਵੀ ਕਾਮਯਾਬ ਹੋ ਸਕਦੀ?
ਉਹਦਾ। ਦੇਖੋ, ਐਜ਼ ਅ ਟੂਰਿਸਟ ਵਹੀਕਲ ਜਿਹਨੇ ਚਲਾਣੀ ਹੈ ਚਲਾਈ ਜਾ ਸਕਦੀ ਹੈ, ਬਟ ਪਾਣੀ ਵਾਲੀ ਬੱਸ ਇੱਕ ਅਲੱਗ ਕਨਸੈਪਟ ਹੈ।
ਮੰਨ ਲਓ ਨਹਿਰਾਂ ਦੇ ਵਿੱਚੋਂ ਕੋਈ ਫਰੀਦਕੋਟ ਤੋਂ ਕਹਿੰਦਾ ਮੈਂ ਮੋਗੇ ਆਣਾ, ਮੈਂ ਲੁਧਿਆਣੇ ਵੱਲ ਨੂੰ ਜਾਣਾ, ਤਾਂ ਇੱਥੇ ਉੱਥੇ ਵੀ ਕਾਮਯਾਬ ਹੋ ਸਕਦੀ ਹੈ।
ਦੇਖੋ, ਇੰਨੇ ਲੰਬੇ ਲੰਬੇ ਸਫ਼ਰ ਗੱਡੀ ਦੀ ਸਪੀਡ ਉਸ ਹਿਸਾਬ ਨਾਲ ਨਹੀਂ ਹੈਗੀ ਹੈ ਨਾ ਕਿ ਤੁਸੀਂ ਇਹਨੂੰ ਬੱਸ ਵਾਂਗ ਚਲਾ ਰਹੇ ਹੋ ਲੌਂਗ ਟ੍ਰਾਂਜ਼ਿਟ ਲਈ। ਗੱਡੀ ਦਾ ਪਰਪਲ ਤਰ੍ਹਾਂ ਦੀ ਚੀਜ਼ਾਂ ਆ ਰਹੀਆਂ ਵਿੱਚ, ਕਦੀ ਕਦੀ ਵਿੱਚ ਮੱਡ ਆ ਗਿਆ, ਕਦੀ ਵਿੱਚ ਪਾਣੀ ਆ ਗਿਆ, ਕਦੀ ਵਿੱਚ ਫੋਰੈਸਟ ਆ ਗਿਆ। ਤਾਂ ਇਹ ਗੱਡੀ ਹਰ ਤਰ੍ਹਾਂ ਦੇ ਟੈਰਨ ਨੂੰ ਕ੍ਰਾਸ ਕਰੇਗੀ। ਤੁਹਾਨੂੰ ਮਲਟੀਪਲ ਵਹੀਕਲਸ ਨਹੀਂ ਚਾਹੀਦੇ ਆ। ਜੋ ਤੁਸੀਂ ਗੱਲ ਕਰ ਰਹੇ ਹੋ, ਉਹ ਸਿੰਗਲ ਸੋਰਸ ਆਫ ਵਾਟਰ ਨੂੰ ਕ੍ਰਾਸ ਕਰਨਾ ਹੈ ਐਟ ਹਾਈ ਸਪੀਡ, ਉਹਦੀ ਰਿਕੁਆਇਰਮੈਂਟ ਅਲੱਗ ਹੈ। ਇਸ ਗੱਡੀ ਦੀ ਰਿਕੁਆਇਰਮੈਂਟ ਤੇ ਐਪਲੀਕੇਸ਼ਨ ਬਿਲਕੁਲ ਅਲੱਗ ਹੈ, ਦੋਨੋਂ ਮੈਚ ਨਹੀਂ ਕਰਦੀ।
ਬਹੁਤ ਬਹੁਤ ਧੰਨਵਾਦ ਤੁਹਾਡਾ ਖੱਟਰ ਸਾਹਿਬ, ਸਾਡੇ ਨਾਲ ਗੱਲਬਾਤ ਕਰਨ ਲਈ, ਸਾਨੂੰ ਜਾਣਕਾਰੀ ਦੇਣ ਲਈ। ਇਹ ਐਨ ਬਾਰਾਂ ਸੌ, ਜਿਹਨੂੰ ਐਟੋਰ ਕਿਹਾ ਜਾਂਦਾ, ਆਲ ਟੈਰਨ ਆਫ ਰੋਡਿੰਗ ਵਹੀਕਲ ਹੈ, ਐਸ ਐਮ ਵੀ ਹੈ, ਔਰ ਪੰਜਾਬ ਦੇ ਵਿੱਚ ਇਹਨੂੰ ਹੁਣ ਹੜ੍ਹਾਂ ਦੇ ਵਿੱਚ ਇਸਤੇਮਾਲ ਕੀਤਾ ਜਾ ਰਿਹਾ। ਕੰਪਨੀ ਦਾ ਦਾਅਵਾ ਹੈ ਫ੍ਰੀ ਆਫ ਕੋਸਟ ਅਸੀਂ ਸੇਵਾ ਹੀ ਕਰ ਰਹੇ ਹਾਂ ਇਸ ਨੂੰ ਇਸਤੇਮਾਲ ਕਰਨ ਦੇ ਲਈ, ਤਾਂ ਕਿ ਲੋਕਾਂ ਨੂੰ ਰੈਸਕਿਊ ਕੀਤਾ ਜਾਵੇ ਔਰ ਲੋਕਾਂ ਨੂੰ ਸੁਰੱਖਿਅਤ ਠਿਕਾਣਿਆਂ ਤੇ ਪਹੁੰਚਾਇਆ ਜਾਵੇ। ਕੈਮਰਾਮੈਨ ਪਵਨ ਦੇ ਨਾਲ ਰਮਾਂਸ਼ੂ ਗਾਬਾ, Dainik Savera ਟੀਵੀ, ਚੰਡੀਗੜ੍ਹ।